ਤੇ ਲੈ ਬਈ ਆਪਾਂ ਸਰਤਾਜ ਦੇ ਪੁਰਾਣੇ ਘਰ ਆ ਗਏ, ਜਿਹੜਾ ਉਹਨਾਂ ਦਾ ਜੱਦੀ ਘਰ ਸੀ।
ਬਦਲਾ ਦੇਣਾ।
ਸਤਿੰਦਰ ਸਰਤਾਜ ਤੋਂ ਇੱਕ ਕਲਾਸ ਬਾਈ ਜਿਹੜਾ ਅੱਗੇ ਪੜ੍ਹਦਾ ਸੀਗਾ, ਹੈਨਾ?
ਹਾਂ, ਅੱਗੇ ਸੀਗੇ ਤੇ ਕੁਲਤਾਰ ਸਾਡੇ ਨਾਲ ਸੀ।
ਅੱਛਾ, ਪੜ੍ਹਾਈ 'ਚ ਕਿਵੇਂ ਸੀ ਬਾਈ?
ਚੋਰੀ ਹੋ
ਅੱਧੀ ਕਿੱਕ ਤੇ ਸਟਾਰਟ ਮੇਰਾ ਜਾਮਾ ਨਹੀਂ, ਹੋਰ ਦੱਸ ਕੀ ਭਾਲਦੇ?
ਗੋਆ ਨੰਬਰ ਜਾਮਾ ਆ, ਹੱਲੇ ਵੀ ਮਿਲ ਜਾਏ, ਉਹਦਾ 2 ਲੱਖ ਰੁਪਏ ਇਨਾਮ ਰੱਖਿਆ ਆ।
ਇਹ ਪਿੰਡ ਹੈ ਜੀ ਬਜਰਾਵਰ ਸਤਿੰਦਰ ਸਰਤਾਜ ਦਾ। ਸਾਹਮਣੇ ਜਿਹੜਾ ਇੱਕ ਫਲੈਕਸ ਵੀ ਲੱਗਿਆ ਹੋਇਆ ਬਜਰਾਵਰ ਪਿੰਡ ਸਰਤਾਜ ਦਾ। ਆਪਾਂ ਹੁਸ਼ਿਆਰਪੁਰ ਜ਼ਿਲ੍ਹੇ ਤੋਂ 9-10 ਕਿਲੋਮੀਟਰ ਦੀ ਦੂਰੀ ਤੇ ਖੜੇ ਹਾਂ, ਜਿੱਥੇ ਇਹ ਪਿੰਡ ਪੈਂਦਾ ਹੈ। ਚੱਬੇਵਾਲ ਤੋਂ ਸਿਰਫ 1-2 ਕਿਲੋਮੀਟਰ ਦੀ ਦੂਰੀ ਤੇ ਆ। ਤੇ ਇਧਰਲੇ ਪਾਸੇ ਜਿਹੜਾ ਪਿੰਡ ਹੈ ਤੇ ਇਧਰਲੇ ਪਾਸੇ ਜਿਹੜਾ ਚੱਬੇਵਾਲ ਆ। ਤੇ ਆਜੋ ਆਪਾਂ ਪਿੰਡ ਦੇ ਵਿੱਚ ਚੱਲਦੇ ਆ, ਉਹਨਾਂ ਦਾ ਜੱਦੀ ਘਰ ਦਿਖਾਵਾਂਗੇ ਸਰਤਾਜ ਸਾਹਿਬ ਦਾ, ਕਿਵੇਂ ਗਾਇਕੀ ਦਾ ਸ਼ੌਂਕ ਪਿਆ ਨਾ ਉਹਨਾਂ ਨੂੰ, ਤੇ ਉਹਨਾਂ ਬਾਰੇ ਵੀ ਜਿਹੜੀਆਂ ਆ ਪੁਰਾਣੇ ਦੋਸਤਾਂ ਤੋਂ ਆਪਾਂ ਗੱਲਾਂ ਬਾਤਾਂ ਪੁੱਛਾਂਗੇ। ਤੇ ਨਾਲ ਹੀ ਦੱਸ ਦਈਏ ਵੀ ਸਰਤਾਜ ਸਾਹਿਬ ਦਾ ਇੱਕ ਜਾਮਾ ਸੀਗਾ ਜਿਹੜਾ ਚੋਰੀ ਹੋ ਗਿਆ ਸੀ ਗੋਆ ਨੰਬਰ ਦਾ, ਤੇ ਉਹਨਾਂ ਨੇ ਜਿਹੜਾ ਸਰਤਾਜ ਸਾਹਿਬ ਨੇ ਇਨਾਮ ਰੱਖਿਆ ਸੀ ਉਸ ਜਾਮੇ ਤੇ ਲੱਖਾਂ ਰੁਪਏ ਦਾ। ਤਾਂ ਉਹ ਕਿੰਨੇ ਲੱਖ ਰੁਪਏ ਦਾ ਇਨਾਮ ਸੀ, ਉਹਨਾਂ ਦੇ ਦੋਸਤਾਂ ਦੇ ਮੂੰਹੋਂ ਸੁਣਾਂਗੇ ਸਾਰੀਆਂ ਗੱਲਾਂ ਬਾਤਾਂ। ਤਾਂ ਦੋਸਤੋ ਵੀਡੀਓ ਐਂਡ ਤੱਕ ਜਰੂਰ ਦੇਖ ਲਿਓ, ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ। ਤਾਂ ਕੀ ਹਾਲ ਚਾਲ ਨੇ ਦੋਸਤੋ, ਬਿਜਰਾਵਰ ਪਹੁੰਚਿਆ ਸਤਿੰਦਰ ਸਰਤਾਜ ਦੇ ਪਿੰਡ ਹੈ ਨਾ, ਡਾਕਟਰ ਸਤਿੰਦਰ ਸਰਤਾਜ, ਪੰਜਾਬੀ ਮਾਂ ਬੋਲੀ ਨੂੰ ਬਹੁਤ ਵੱਡੀ ਦੇਣ ਹੈ ਡਾਕਟਰ ਸਾਹਿਬ ਦੀ। ਤੇ ਆਜੋ ਆਪਾਂ ਗੱਲਬਾਤ ਕਰਦੇ ਹਾਂ। ਪਹਿਲਾਂ ਘਰ ਵੇਖ ਲਓ ਤੁਸੀਂ, ਇਹ ਜਿਹੜਾ ਘਰ ਹੈ ਇਹ ਸਰਤਾਜ ਜੀ ਦਾ ਹੈ, ਤੇ ਇੱਥੋਂ ਹੀ ਜਿਹੜਾ ਸਰਤਾਜ ਜੀ ਮਤਲਬ ਰਹਿੰਦੇ ਹੁੰਦੇ ਸੀ ਨਾ, ਪਰ ਹੁਣ ਜਿਹੜਾ ਇਸ ਘਰ ਨੂੰ ਜਿੰਦਾ ਲੱਗਿਆ ਹੋਇਆ, ਦੇਖ ਲਓ ਤੁਸੀਂ ਜਿੰਦਾ ਲੱਗਿਆ। ਸਾਫ ਸਫਾਈ ਵੇਖ ਕੇ ਹੀ ਆਪਾਂ ਕਹਿ ਸਕਦੇ ਹਾਂ ਨਾ ਵੀ ਜਿਹੜਾ ਸਰਤਾਜ ਸਾਹਿਬ ਇੱਥੇ ਨਹੀਂ ਰਹਿੰਦੇ, ਤੇ ਹੋ ਸਕਦਾ ਉਹਨਾਂ ਦਾ ਗੇੜਾ ਵੱਜਦਾ ਮਹੀਨੇ 2 ਮਹੀਨੇ ਹੈ ਨਾ ਬਾਅਦ ਜਿਹੜਾ ਗੇੜਾ ਵੱਜਦਾ, ਤੇ ਉਦੋਂ ਬਾਅਦ ਜਿਹੜਾ ਇੱਥੇ ਆਉਂਦੇ ਹੈਗੇ। ਤੇ ਬਚਪਨ ਤੁਹਾਡੇ ਨਾਲ ਬੀਤਿਆ ਸਰਤਾਜ ਸਾਹਿਬ ਦਾ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਜੀ।
ਅੱਛਾ, ਪੜ੍ਹੇ ਹੋ ਇਕੱਠੇ ਕਿ ਕਿਵੇਂ?
ਨਹੀਂ ਤਾਂ ਅਸੀਂ ਥੋੜ੍ਹੇ ਪਿੱਛੇ ਸੀ, ਉੱਦਾਂ ਸਾਡਾ ਜਿੱਦਾਂ ਸਾਡੇ ਜਿਹੜੇ ਘਰ ਸੀ ਸਾਡੇ ਇਕੱਠੇ ਸੀ ਬਿਲਕੁਲ।
ਇਹ ਇੱਕ ਸਾਲ ਪਿੱਛੇ ਸੀ ਇਹ।
ਅੱਛਾ, ਠੀਕ ਆ।
ਹਾਂਜੀ।
ਖੇਡਾਂ ਖੂਡਾਂ 'ਚ ਰਹਿਣਾ ਨਾਲ।
ਤੇ ਕਿਵੇਂ ਸੀ ਸੁਭਾਅ ਬਾਈ ਦਾ?
ਬਾਈ ਦਾ ਸੁਭਾਅ ਹਸਮੁਖ ਸ਼ੁਰੂ ਤੋਂ ਹੀ, ਪਤੰਗ ਉਡਾਉਣਾ, ਬਸ ਹਾਰਮੋਨੀਅਮ ਵਜਾਉਂਦੇ ਸੀ, ਜਿੱਦਾਂ ਪ੍ਰਭਾਤ ਫੇਰੀ ਦੇ ਵਿੱਚ ਜਾਣਾ, ਤੇ ਫਿਰ ਭੰਗੜੇ ਦਾ ਸ਼ੌਂਕ ਸੀ, ਭੰਗੜਾ ਉੱਥੇ ਨਾਲ ਇੱਕ ਆਉਂਦਾ ਹੁੰਦਾ ਸੀ ਢੋਲੀ, ਉੱਥੋਂ ਭੰਗੜੇ ਦਾ ਸ਼ੌਂਕ ਸੀ, ਸਕੂਲੇ ਫਿਰ ਗਾਉਂਦੇ ਸੀ, DAV school
ਅੱਛਾ ਅੱਛਾ
DAV school ਪੱਟੀ ਪੜ੍ਹੇ ਉੱਥੇ ਫਿਰ
ਪੱਟੀ, ਇੱਥੇ ਪਿੰਡ ਦੇ ਸਕੂਲ ਪੜ੍ਹੇ ਪਹਿਲਾਂ।
ਅੱਛਾ।
ਹਾਂਜੀ, ਸਰਕਾਰੀ ਐਲੀਮੈਂਟਰੀ ਸਕੂਲ ਬਜਰਾਵਰ।
ਗਾਣ ਦਾ ਸ਼ੌਂਕ ਸ਼ੁਰੂ ਤੋਂ ਸੀ?
ਸ਼ੁਰੂ ਤੋਂ ਬਚਪਨ ਤੋਂ ਹੀ।
ਹਾਂਜੀ, ਸ਼ੁਰੂ ਤੋਂ ਸ਼ੌਂਕ, ਸ਼ੁਰੂ ਤੋਂ ਬਚਪਨ ਤੋਂ।
ਮਤਲਬ ਜਿਵੇਂ ਪਿੰਡ ਦੇ ਵਿੱਚ ਸਕੂਲਾਂ ਦੇ ਵਿੱਚ ਫੰਕਸ਼ਨ ਹੁੰਦੇ ਹੁੰਦੇ ਨਾ।
ਫੰਕਸ਼ਨ ਨਹੀਂ ਸੀ, ਪਰ ਸਾਡੇ ਪ੍ਰਭਾਤ ਫੇਰੀਆਂ ਹੁੰਦੀਆਂ ਸੀ ਜਿੱਦਾਂ ਸ਼ੁਰੂ ਤੋਂ। ਉਹਨਾਂ ਦੇ ਦਾਦੀ ਜੀ ਨੇ ਜਿੱਦਾਂ ਸੀਗਾ, ਉਹਨਾਂ ਨੂੰ ਉੱਧਰ ਨੂੰ ਲਾਇਆ।
ਅੱਛਾ, ਪ੍ਰਭਾਤ ਫੇਰੀ ਹੁੰਦੇ ਸੀ। ਹੂੰ।
ਹਾਂਜੀ, ਤੇ ਉਹਨਾਂ ਦੇ ਤਾਇਆ ਜੀ ਵੀ ਤੇ ਇੱਦਾਂ
ਉਹਨਾਂ ਦੇ ਤਾਇਆ ਜੀ ਹੈ ਨਾ ਗੁਰਦੁਆਰਾ ਹਰੀਵੇਲਾ ਸਾਹਿਬ ਸੀਗੇ ਸਟੇਟ ਸੈਕਟਰੀ,
ਸਟੇਟ ਸੈਕਟਰੀ ਰਹਿੰਦੇ ਸੀ, ਉਹ ਵੀ
ਅੱਛਾ
ਉਹਨਾਂ 'ਚ ਵੀ ਕਲਾ ਸੀ ਇਹ ਬਹੁਤ
ਥੋੜ੍ਹਾ ਇੱਧਰੋਂ ਪ੍ਰਭਾਵ ਸੀਗਾ।
ਅੱਛਾ।
ਉਹਨਾਂ ਦੇ ਨਾਲ
ਹਾਂਜੀ ਹਾਂਜੀ
ਤੇ ਆ ਬਾਈ ਤਾਂ ਇੱਕ ਕਲਾਸ ਪਿੱਛੇ ਹੁੰਦਾ ਸੀ ਨਾ ਸੋਤ ਤਾਂ?
ਫਿਰ ਮੈਂ ਸਾਡੇ ਤੋਂ ਇੱਕ ਸਾਲ ਪਿੱਛੇ ਪੜ੍ਹੇ ਸੀ,
ਹਾਂਜੀ
ਹਾਂ, ਇਹ ਬਾਈ ਤੋਂ ਸਤਿੰਦਰ ਸਰਤਾਜ ਸਾਹਿਬ ਇੱਕ ਕਲਾਸ ਪਿੱਛੇ ਹੁੰਦੇ ਸੀਗੇ।
ਇੱਕ ਕਲਾਸ ਪਿੱਛੇ ਸੀ। ਕੁਲਤਾਰ ਬੜਾ ਸੀ ਸਾਡੇ ਨਾਲ ਸੀਗਾ ਤੇ ਸਤਿੰਦਰਪਾਲ ਸਾਡੇ ਤੋਂ, ਅਸੀਂ ਵਿੱਕੀ ਕਹੀਦਾ, ਸਾਡਾ ਦੋਸਤ ਜਿਹੜਾ
ਹਾਂਜੀ। ਸਾਡਾ ਉਹਦਾ ਨਾਂ
ਅੱਛਾ,
ਵਿੱਕੀ, ਅਸੀਂ ਵਿੱਕੀ ਕਹਿੰਦੇ
ਕੱਚਾ ਵਿੱਕੀ ਸੀ ਪਹਿਲਾਂ ਕਹਿੰਦੇ, ਹੁਣ ਤਾਂ ਸਰਤਾਜ ਭਾਜੀ ਆ।
ਹਾਂ, ਸਰਤਾਜ ਸਾਹਿਬ ਦਾ ਜਿਹੜਾ ਪਹਿਲਾ ਕੱਚਾ ਨਾਮ ਸੀ ਉਹ ਵਿੱਕੀ ਸੀਗਾ, ਹੈਨਾ ਭਾਈ? ਜ਼ਿਮੀਂਦਾਰ ਫੈਮਿਲੀ ਚ ਬਿਲੋਂਗ ਕਰਦੇ ਨਾ?
ਜ਼ਿਮੀਂਦਾਰ ਜੀ, ਜ਼ਿਮੀਂਦਾਰ
ਬਿਲਕੁਲ ਬਿਲਕੁਲ ਬਿਲਕੁਲ।
ਅੱਛਾ
ਹੱਥੀਂ ਪੱਠੇ ਵੱਢੀ ਦੇ ਸੀ, ਹੱਥੀਂ ਕਣਕਾਂ ਵੱਢੀ ਦਾ ਸੀ, ਉਹ ਤਾਂ ਹੀ ਐਵੇਂ ਥੋੜ੍ਹਾ ਕਹਿੰਦੇ ਹੁੰਦੇ
ਅੱਛਾ
ਕੰਮ ਕਰਨੇ ਪੱਠੇ
ਗੰਢਾਂ ਮਾਰੀਆਂ ਅਸੀਂ।
ਅੱਛਾ, ਉਹ ਮਤਲਬ ਘਰੋਂ ਕਿਵੇਂ ਸੀਗੇ ਸ਼ੁਰੂ ਤੋਂ?
ਠੀਕ ਸੀ, ਵਧੀਆ ਸੀ।
ਅੱਛਾ, ਉਰੇ ਪਿੰਡ?
ਇਕਨੋਮਿਕਲੀ ਠੀਕ ਸੀ, ਠੀਕ ਸੀ, ਮਿਹਨਤੀ ਸੀਗੇ, ਮਿਹਨਤੀ ਸੀ ਬੜੇ।
ਜ਼ਿਮੀਂਦਾਰ ਵੀ ਜ਼ਿਮੀਂਦਾਰਾਂ ਚੋਂ ਸੀਗੇ ਸੀ। ਹਾਂਜੀ ਹਾਂਜੀ।
ਅੱਛਾ, ਮਿਹਨਤੀ ਸੀਗੇ।
ਪੇਰੈਂਟਸ ਨੇ ਬੜੀ ਮਿਹਨਤ ਕਰਨੀ, ਇਕੱਠੇ ਨੇ ਪੜ੍ਹਨਾ ਸੀ, ਮੰਮੀ ਡੈਡੀ ਨਾਲ ਬੜਾ ਕਰਨਾ
ਉਹਨਾਂ ਡੈਡੀ ਚੈੱਕ ਕਰ ਰਹੇ ਆ ਬੱਸਾਂ 'ਚ।
ਅੱਛਾ, ਚੈੱਕਰ ਸੀਗੇ।
ਵਧੀਆ।
ਹਾਂਜੀ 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 ਹਾਂਜੀ।
ਅੱਛਾ, ਇੱਕ ਹੋਰ ਭਰਾ ਹੈ ਨਾ ਸਰਤਾਜ ਸਾਹਿਬ ਦਾ, ਉਹ ਕੈਨੇਡਾ ਚਲਾ
ਉਹ ਵੱਡਾ ਆ, ਉਹ ਕੈਨੇਡਾ ਗਏ ਆ।
ਉਹ
ਗਿਆ।
ਹਾਂਜੀ ਹਾਂਜੀ
ਕੁਲਤਾਰ ਸਿੰਘ ਉਹ ਬੜਾ ਇੱਕ ਸਾਲ ਬੜਾ ਉਹ ਤੋਂ, ਤੇ ਇਕੱਠੇ ਪੜ੍ਹੇ, ਇਕੱਠੇ ਰਹਿਣਾ, ਬੜਾ ਵਧੀਆ ਮਾਹੌਲ ਸੀ ਘਰ ਦਾ।
ਹਾਂਜੀ।
ਇਹਨਾਂ ਨੇ ਜਾਣਾ, ਇਹਦਾ ਬੜਾ ਬ੍ਰਦਰ ਸੀ ਨਾਲ, ਅਸੀਂ ਇਕੱਠੇ ਤਾਸ਼ ਵੀ ਖੇਲਣੀ,
ਅੱਛਾ।
ਤਾਸ਼ ਖੇਡਣੀ ਰਾਤ ਨੂੰ ਇਕੱਠੇ।
ਤਾਸ਼ ਵਾਲੇ ਡਰਾਮੇ ਦੇਖਣੇ।
ਉਹਨਾਂ ਚੁਬਾਰਾ ਹੁੰਦਾ ਸੀਗਾ ਪੁਰਾਣਾ ਘਰ, ਤੋਂ ਲੈ ਕੇ ਜਾਂਦਾ, ਦਿਖਾਉਂਦੇ ਆ।
ਇਹਨਾਂ ਦੇ ਡੈਡੀ ਜਿਹੜੇ ਹੁੰਦੇ ਸੀ, ਸਾਡੇ ਚਾਚਾ ਜੀ ਸੀ, ਬੜਾ
ਹੂੰ।
ਤੇ ਉਹ ਸਾਰਾ ਹੀ ਜਾਣੀ ਉੱਥੇ ਉੱਪਰ ਚੁਬਾਰੇ ਤੇ ਰਹੀਦਾ ਸੀ ਸਾਰੀ ਰਾਤ, 2-2 ਵਜੇ ਤੱਕ ਉੱਥੇ ਬੈਠੇ ਰਹਿਣਾ ਸੀ।
ਗੱਲਬਾਤ ਕਰਨੀ।
ਅੱਛਾ, ਤੇ ਆਜੋ ਮਾੜਾ ਜਿਹਾ ਘਰ ਦਿਖਾਓ ਪਹਿਲਾਂ ਸਾਨੂੰ ਸਰਤਾਜ ਸਾਹਿਬ ਦਾ।
ਹੁਣ ਚਾਬੀ ਤਾਂ ਮੇਰੇ ਕੋਲ ਹੈ ਨਹੀਂ, ਚਾਬੀ ਮੇਰੇ ਕੋਲ ਹੈ ਨਹੀਂ।
ਅੱਛਾ, ਚਾਬੀ ਹੈ ਨਹੀਂ ਤੁਹਾਡੇ ਲਈ?
ਚਾਬੀ ਉਹ ਮੁੰਡੇ ਕੋਲ, ਚੱਬੇ ਵਾਲੇ ਆ ਭਾਜੀ ਕੋਲ, ਦੂਜੇ ਭਾਜੀ ਕੋਲ।
ਚੱਬੀ ਫਿਰ ਉਹ ਚੱਬੇ ਵਾਲਾ ਇਹਨਾਂ ਨੇ
ਤੁਸੀਂ ਮੈਂ ਹੁਣ ਆਏ ਹੁਣ ਲੇਟ ਪੈ ਪਹਿਲਾਂ ਮੈਨੂੰ ਪਤਾ ਹੋਵੇ।
ਅੱਛਾ, ਤੇ ਮਤਲਬ ਕਿੰਨਾ ਕਦੋਂ ਕੁ ਆਉਂਦੇ ਆ ਪਿੰਡ ਗੇੜਾ
ਮੱਸੇ ਦੀ ਮੱਸੇ ਆਉਂਦੇ ਤਕਰੀਬਨ ਉਹ
ਮੱਸਿਆ ਦੀ ਮੱਸਿਆ ਮਹੀਨੇ ਬਾਅਦ ਆਉਣਾ ਚਾਚਾ ਜੀ ਨੇ ਪੱਕਾ ਹੀ।
ਮਾਰਦੇ? ਆਪ ਨਹੀਂ ਆਉਂਦੇ
ਸੁੱਖ ਦੁੱਖ ਨੂੰ
ਆਪ
ਸਰਤਾਜ ਬਾਈ?
ਤਕਰੀਬਨ ਆਉਂਦੇ ਸੀ, ਰਾਤ ਬਰਾਤੇ
ਆਉਂਦੇ ਕਿਤੇ ਰਾਤ ਬਰਾਤੇ ਆਉਂਦੇ ਆ, ਜਦੋਂ ਸ਼ੋਅ
ਅੱਛਾ,
ਆਉਂਦੇ ਆ, ਸੁੱਖ ਦੁੱਖ ਨੂੰ ਵੀ ਆਉਂਦੇ ਆ।
ਹੋਵੇ ਤਾਂ 1-2 ਘੰਟੇ ਲਈ।
ਜੇ ਆਪਾਂ ਗੱਲ ਕਰੀ ਵੀ ਮਤਲਬ ਇੱਥੋਂ ਕਿੰਨਾ ਕੁ ਪੜ੍ਹਿਆ, ਮਤਲਬ ਕਿੰਨੀ ਕਿਹੜੀ ਜਮਾਤ ਤੱਕ, ਕਿੱਥੋਂ ਤੱਕ?
ਸਾਰੀ ਪੜ੍ਹਾਈ ਇੱਥੇ ਕੀਤੀ। ਇੱਥੇ ਪਹਿਲਾਂ ਪੜ੍ਹੇ ਪੰਜਵੀਂ ਤੱਕ ਪ੍ਰਾਇਮਰੀ ਸਕੂਲੇ ਪੜ੍ਹੇ,
ਪ੍ਰਾਇਮਰੀ ਤੋਂ ਪੜ੍ਹੇ ਆ,
ਅੱਛਾ।
ਫਿਰ ਪਲੱਸ 2 ਤੱਕ ਪੜ੍ਹੇ ਆਪਣੇ ਇੱਥੇ ਡੀਏਵੀ।
ਫਿਰ ਛੇਵੀਂ ਤੋਂ ਲੈ ਕੇ ਉਹ 10ਵੀਂ ਤੱਕ ਸੰਤ ਹਰੀ ਸਿੰਘ ਖਾਲਸਾ ਚੱਬੇਵਾਲ ਸਕੂਲ ਸੀ, ਏਡਡ ਸਕੂਲ,
ਉਹ ਤੋਂ ਪਲੱਸ 2
ਅੱਛਾ,
ਉੱਥੇ ਪੜ੍ਹੇ। ਫਿਰ ਪਲੱਸ 1 ਪਲੱਸ 2 DAV ਪੱਟੀ, DAV school ਪੱਟੀ ਹੈ,
ਪਲੱਸ 1 ਫਿਰ ਪੱਟੀ।
ਪੱਟੀ ਕਰੀ।
ਉੱਥੇ ਪੜ੍ਹੇ ਇਹ।
ਹਾਂਜੀ ਹਾਂਜੀ। ਉਸ ਤੋਂ ਬਾਅਦ ਫਿਰ ਹੁਸ਼ਿਆਰਪੁਰ ਗੌਰਮੈਂਟ ਕਾਲਜ।
ਫਿਰ ਗੌਰਮੈਂਟ ਕਾਲਜ, ਫਿਰ ਗ੍ਰੈਜੂਏਸ਼ਨ ਉੱਥੇ ਕੀਤੀ ਹੈ।
ਹਾਂਜੀ,
ਅੱਛਾ, ਤੇ ਫਿਰ
ਤੇ ਫਿਰ MPhil ਫਿਰ ਯੂਨੀਵਰਸਿਟੀ ਕੀਤੀ ਇਹਨਾਂ ਨੇ, ਕਿਉਂਕਿ ਮਿਊਜ਼ਿਕ ਦੀ ਇੱਥੇ ਮਿਊਜ਼ਿਕ
ਯੂਨੀਵਰਸਿਟੀ ਦੇ ਵਿੱਚ ਉਹ ਵੀ gold medalist,
Chandigarh Punjab university.
ਹਾਂ Punjab ਚ ਚੰਡੀਗੜ੍ਹ ਗਏ,
gold medalist ਹੈ।
ਅੱਛਾ,
ਹਾਂਜੀ,
ਚੰਡੀਗੜ੍ਹ ਪੜ੍ਹੇ ਇਹ। ਫਿਰ
ਤੇ ਉਹ ਤੋਂ ਬਾਅਦ ਜੌਬ ਵੀ ਕੀਤੀ ਹੈ ਨਾ ਕੋਈ?
ਇੱਥੇ ਵੀ ਗੋਲਡ ਮੈਡਲ। ਹਾਂਜੀ, ਪ੍ਰੋਫੈਸਰ ਹੈ ਉੱਥੇ।
ਯੂਨੀਵਰਸਿਟੀ ਵਿੱਚ ਰਹੇ
ਅੱਛਾ, ਯੂਨੀਵਰਸਿਟੀ 'ਚ ਪ੍ਰੋਫੈਸਰ ਰਹੇ ਆ, ਹੈ ਨਾ?
ਹਾਂਜੀ ਹਾਂਜੀ ਹਾਂਜੀ।
ਤਾਂਹੀਓ ਨਾਮ ਦੇ ਮੂਹਰੇ ਡਾਕਟਰ ਲੱਗਦਾ, ਪ੍ਰੋਫੈਸਰ ਰਹੇ ਨੇ
ਡਾਕਟਰ ਤਾਂ ਹੀ ਲੱਗਦਾ ਜੀ।
PhD ਕੀਤੀ,
ਹਾਂਜੀ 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 ਹਾਂਜੀ।
ਡਾਕਟਰ ਸਤਿੰਦਰ ਸਰਤਾਜ।
ਜਿੱਦਾਂ MPhil ਕੀਤੀ ਉਹਨਾਂ ਨੇ, ਫਿਰ MPhil ਤੋਂ ਬਾਅਦ PhD ਕੀਤੀ,
ਅੱਛਾ, ਨਾਲ ਨਾਲ ਉਸ ਤੋਂ ਬਾਅਦ ਫਿਰ ਗਾਣਾ ਸ਼ੁਰੂ ਕਰ ਦਿੱਤਾ, ਹੈ ਨਾ?
ਹਾਂ, ਗਾਣਾ ਪਹਿਲਾਂ ਤੋਂ ਸਟਾਰਟਿੰਗ ਸੀ ਉਹਨਾਂ
ਸਟੱਡੀ ਵੀ ਕੀਤੀ ਨਾਲ।
ਅੱਛਾ, ਉਹਨਾਂ ਮਤਲਬ ਜਦੋਂ ਉਹ ਜਦੋਂ ਮਤਲਬ ਕਾਲਜ ਪੜ੍ਹਦੇ ਸੀ ਇੱਥੇ, ਉਦੋਂ ਪਹਿਲਾਂ ਤਾਂ ਨਹੀਂ ਕੋਈ ਗਾਣਾ ਆਇਆ ਸੀਗਾ?
ਦਾ। ਹਾਂਜੀ ਹਾਂਜੀ ਹਾਂਜੀ। ਨਹੀਂ, ਉਦੋਂ ਪਹਿਲਾਂ ਨਹੀਂ ਆਇਆ ਸੀ। ਉਸ ਤੋਂ
ਨਹੀਂ, ਉਦੋਂ
ਜਦੋਂ ਪ੍ਰੋਫੈਸਰ ਬਣ
ਚੰਡੀਗੜ੍ਹ ਜਦੋਂ ਗਏ ਸੀ, ਉਸ ਤੋਂ ਬਾਅਦ ਸੀ।
ਚੰਡੀਗੜ੍ਹ ਜਾ ਕੇ
ਗਏ ਜਦੋਂ ਉਦੋਂ?
ਹਾਂ, ਯੂਨੀਵਰਸਿਟੀ ਜਾ ਕੇ ਜ਼ਿਆਦਾ ਮਿਹਨਤ ਉੱਥੋਂ ਫਿਰ ਹੋਇਆ।
ਯੂਨੀਵਰਸਿਟੀ ਮਿਹਨਤ ਕੀਤੀ ਜਾ ਕੇ, ਉੱਥੇ ਦਾ ਐਨਵਾਇਰਮੈਂਟ ਮਾਹੌਲ ਇੱਦਾਂ ਦਾ ਉੱਥੇ ਦਾ।
ਅੱਛਾ, ਯੂਨੀਵਰਸਿਟੀ ਮਿਹਨਤ ਕੀਤੀ।
ਹਾਂ, ਉਹ ਵੀ ਫਿਰ ਉਸ ਤੋਂ ਬਾਅਦ ਸਾਡੇ ਪਿੰਡ ਵਿਆਹ ਹੋਏ, ਉਹਦਾ ਵਿਆਹ ਦੇ ਵਿੱਚ ਫੰਕਸ਼ਨ ਲਾਏ ਦੋ ਤਿੰਨ ਪਿੰਡ ਦੇ, ਜਿੱਦਾਂ ਪ੍ਰੋਗਰਾਮ ਸੀ ਮੁੰਡਿਆਂ ਦੇ ਵਿਆਹ ਸੀ,
ਵਿਆਹਾਂ 'ਚ ਜ਼ਰੂਰ ਫਿਰ ਕੀਤਾ ਸੀ ਪਿੰਡ ਦੇ।
ਅੱਛਾ।
ਉਹ ਦੋ ਤਿੰਨ ਵਿਆਹ ਲਾਏ, ਅਟੈਂਡ ਕੀਤੇ।
ਹੂੰ।
ਹਾਂਜੀ।
ਤੁਸੀਂ ਤਾਂ ਨਹੀਂ ਗਏ ਕਦੇ ਅਖਾੜੇ ਤੇ ਉਹਨਾਂ ਨਾਲ ਕਿਤੇ ਕੋਈ?
ਮੈਂ ਖੁਦ ਮੇਰਾ ਪਹਿਲਾਂ ਉਹਦੇ ਭਰਾ ਦੇ ਵਿਆਹ ਤੇ ਮੈਂ ਸਾਊਂਡ ਲਾਈ ਉਹਨਾਂ ਨਾਲ।
ਇਹਨਾਂ ਡੀਜੇ ਹੁੰਦਾ ਸੀ ਇਹਨਾਂ ਦਾ, ਇਹਨਾਂ ਸਾਊਂਡ ਸੀਗਾ ਆਪਾਂ
ਹਾਂਜੀ,
ਅੱਛਾ, ਤੁਸੀਂ ਉਹਨਾਂ ਦੇ ਭਰਾ ਦੇ ਵਿਆਹ ਤੇ ਤੁਸੀਂ ਸਾਊਂਡ ਲਾਈ ਸੀ ਤੇ ਗਾਇਆ ਸਰਤਾਜ ਜੀ ਨੇ ਸੀ?
ਡੀਜੇ, ਹਾਂਜੀ, ਮੇਰਾ ਸਾਰਾ। ਹਾਂਜੀ ਹਾਂਜੀ, ਗਾਇਆ ਇਹਨਾਂ ਨੇ ਵੀ।
ਅੱਛਾ, ਗਾਇਆ ਉਹਨਾਂ ਨੇ ਸੀ।
ਹਾਂਜੀ ਹਾਂਜੀ।
ਅੱਛਾ, ਇੱਕ ਇਹ ਕੀ ਲਿਖਿਆ ਬਾਈ?
ਇਹ ਫਿਰਦੌਸ।
ਇਹ ਫਿਰਦੌਸ ਲਿਖਿਆ ਹੋਇਆ?
ਹਾਂਜੀ।
ਇਹ ਸਾਊਂਡ ਜਿਹਦਾ ਚੇਂਜ ਕੀਤਾ,
ਇਹ ਕਾਹਤੋਂ, ਮਤਲਬ ਕੀ ਮੀਨਿੰਗ ਹੈ ਇਹਦਾ, ਮਤਲਬ ਕੀ ਉਹ ਹੈ ਆਪਾਂ ਕਹਿ ਦਈਏ?
ਫਾਰਸੀ ਦਾ ਮਤਲਬ ਇਹਨੂੰ ਕਹਿੰਦੇ ਆ ਫਿਰਦੌਸ ਨੂੰ ਕੀ ਕਹਿੰਦੇ ਉਹ ਕਹਿੰਦਾ
ਫੁੱਲ ਸੁਪਨਾ ਲਾਇਆ ਫਿਰਦੌਸ, ਮੇਰੇ ਪਤਾ ਨਹੀਂ ਹੁਣ ਉਹਦਾ ਮੈਨੂੰ ਲੱਗਦਾ ਨਾਮ ਤੋਂ ਹੋ ਸਕਦਾ ਜਾਂ ਤਾਂ ਫਿਰਦੌਸ ਫੁੱਲਸ ਵਾ ਉਹ ਉਹਨਾਂ
ਉਹਨੂੰ ਕਹਿੰਦੇ ਯਾਰ ਕੀ, ਮੈਨੂੰ ਚੇਤਾ ਭੁੱਲ ਗਿਆ, ਹੁਣ ਮੈਂ ਪਤਾ ਕਰਕੇ ਦੱਸ ਦਿੰਦਾ।
ਅੱਛਾ, ਚਲੋ ਕੋਈ ਨਹੀਂ, ਆਪਾਂ ਫੇਰ ਪਤਾ ਕਰ ਲਾਂਗੇ।
ਹਾਂਜੀ।
ਠੀਕ ਆ ਬਾਈ। ਅੱਛਾ, ਇੱਕ
ਜੰਨਤ, ਜੰਨਤ,
ਵਧੀਆ ਯਾਰ ਉਹਨਾਂ ਦਾ।
ਉਹ ਹੈ।
ਜੰਨਤ, ਜੰਨਤ ਆ ਮੇਰੇ ਖਿਆਲ ਨਾਲ, ਫਾਰਸੀ ਦਾ ਲਫ਼ਜ਼ ਆ ਫਿਰਦੌਸ ਇਹ।
ਅੱਛਾ, ਠੀਕ ਆ,
ਠੀਕ ਆ, ਫਾਰਸੀ ਪੜ੍ਹੇ ਹੋ, ਅਰਬੀ ਫਾਰਸੀ ਸਾਰੇ ਪੜ੍ਹੇ ਹੋ।
ਫਾਰਸੀ ਪੜ੍ਹਿਆ। ਠੀਕ ਆ।
ਹਾਂਜੀ।
ਪੜ੍ਹਾਈ ਦਾ ਬੜਾ ਸ਼ੌਂਕ ਸੀ, ਪੜ੍ਹਨ ਦੇ ਵਿੱਚ ਲਿਟਰੇਚਰ 'ਚ ਸੀਗਾ ਸਰਤਾਜ ਦੇ।
ਤੁਸੀਂ ਕਿਹੜਾ ਗਾਣਾ ਸੁਣਿਆ ਸਭ ਤੋਂ ਪਹਿਲਾਂ?
ਮੈਂ ਤਾਂ ਜੀ ਇਬਾਦਤ ਕਰ, ਇਬਾਦਤ ਕਰਨ ਦੇ ਨਾਲ ਗੱਲ ਬਣਦੀ ਏ, ਕਿਸੇ ਦੀ ਅੱਜ ਬਣਦੀ ਏ, ਕਿਸੇ ਦੀ ਕੱਲ੍ਹ ਬਣਦੀ ਏ।
ਕਿਸੇ ਦੀ ਕੱਲ ਬਣਦੀ ਹੈ।
ਮੰਦਰ ਉਹ ਵੀ ਹੈ ਜੋ ਪਿੱਤਲ ਉਹ ਵੀ ਹੈ ਜੋ ਕਿਸੇ ਮੰਦਰ ਦਾ ਟੱਲ ਬਣਦੀ ਏ। ਇਬਾਦਤ ਕਰ, ਇਬਾਦਤ ਕਰਨ ਦੇ ਨਾਲ ਗੱਲ ਬਣਦੀ ਏ।
ਮੈਂ ਪਹਿਲਾ ਗਾਣਾ ਉਹਨਾਂ ਦਾ ਉਹ ਸੁਣਿਆ ਸੀਗਾ, ਪਾਣੀ ਪੰਜਾਂ ਦਰਿਆਵਾਂ ਵਾਲਾ ਨਹਿਰੀ ਹੋ ਗਿਆ।
ਉਹ ਬਾਅਦ ਚ ਆਇਆ ਸੀ, ਉਹ ਬਾਅਦ ਚ ਆਇਆ ਸੀ।
ਹਾਂ, ਮੈਂ ਪਹਿਲਾਂ ਮਤਲਬ ਚਰਚਾ ਹੀ ਉੱਥੋਂ ਜ਼ਿਆਦਾ ਹੋ ਗਈ ਸੀ।
ਹਾਂਜੀ ਹਾਂਜੀ। ਉਹ ਸਾਰਾ ਹੀ ਉਹਨਾਂ ਦਾ ਜਿੱਦਾਂ ਰਿਐਲਿਟੀ ਹੈ, ਇੱਕ ਨਿੱਕੀ ਜਿਹੀ ਕੁੜੀ ਜਿਹੜਾ ਸੀਗਾ, ਉਹ ਵੀ ਉਹਨੂੰ ਟੱਕਰੀ ਸੀ ਰਸਤੇ ਦੇ ਉੱਤੇ, ਉਹਨੇ ਬਣਾਇਆ ਸੀ।
ਹਾਂ ਹਾਂ।
ਹਾਂ, ਕਿਹੜਾ ਗੀਤ ਸੀ ਉਹ?
ਉਹ ਨਿੱਕੀ ਜਿਹੀ ਕੁੜੀ ਹੋਈ,
ਅਸੀਂ ਗਏ ਘੁੰਮਣ ਤੇ ਕੋਲ
ਹਾਂ ਹਾਂ
ਹਾਂ, ਗੋਲ ਜੀਪ ਸੀ।
ਜੀਪ ਸੀ। ਅੱਛਾ, ਠੀਕ ਆ,
ਹਾਂਜੀ ਹਾਂਜੀ,
ਗਾਣੇ ਸਾਰੇ ਰਿਐਲਿਟੀ ਵਾਲੇ ਹੀ ਆ, ਇਹ ਨਹੀਂ ਹਵਾ 'ਚ ਨਹੀਂ ਵੀ
ਠੀਕ।
ਸਾਰੇ ਆਪਣੇ ਲਿਖਿਓ ਆ, ਕਿਸੇ ਦਾ ਨਹੀਂ।
ਆਪਣੇ ਲਿਖੇ ਹੋਆ, ਵਧੀਆ ਪੜ੍ਹਿਆ ਲਿਖਿਆ
ਤੇ ਪਿੰਡ ਵਿੱਚ ਅਖਾੜਾ ਲੱਗਿਆ ਸੀ ਨਾ ਪਿੱਛੇ, ਮੈਂ ਸੁਣਿਆਗਾ।
ਹਾਂਜੀ ਹਾਂਜੀ, ਬਿਲਕੁਲ ਆਪਣਾ ਸਾਰਾ ਲਾ ਕੇ ਗਏ ਉਹ।
ਹੋਇਆ ਸੀ ਅਪ੍ਰੈਲ ਚ ਲਾਸਟ ਅਪ੍ਰੈਲ
ਇੱਥੇ ਪੂਰਾ ਸਜਾਵਟ ਮੈਂ ਕੀਤੀ ਸੀ ਘਰ ਦੀ।
ਅੱਛਾ, ਘਰ ਦੀ ਸਜਾਵਟ ਕੀਤੀ ਸੀਗੀ।
ਹਾਂਜੀ ਹਾਂਜੀ
ਹੋਇਆ ਸੀ।
ਅੱਛਾ, ਠੀਕ ਆ।
ਹਾਂਜੀ ਹਾਂਜੀ,
ਤੇ ਕਿੰਨਾ ਕੁ ਟਾਈਮ ਗਾਇਆ ਸੀ ਫਿਰ?
ਪੂਰਾ ਸ਼ੋਅ ਲਾ ਗਏ, ਐਨ
ਮੈਂ 4 ਘੰਟੇ ਲੱਗ ਹੋਣਾ,
ਸ਼ੋਅ ਲੱਗ ਗਿਆ। ਉਹ ਪਹਿਲਾ ਸ਼ੋਅ ਸੀਗਾ, ਪਹਿਲਾਂ ਤਾਂ ਗਾਇਆ?
ਨਜ਼ਾਰੇ ਪੂਰੇ ਲਏ। ਪਹਿਲਾ ਸ਼ੋਅ, ਪਹਿਲਾ ਸ਼ੋਅ,
ਪਹਿਲਾ ਸ਼ੋਅ ਸੀ ਉਹ।
ਅੱਛਾ, ਪਹਿਲਾ।
ਪਹਿਲਾ ਸ਼ੋਅ ਪਹਿਲਾ ਸੀਗਾ। ਦੋ ਵਾਰੀ ਆਏ ਸੀ, ਰਿਜੈਕਟ ਹੋ ਗਿਆ, ਜਗ੍ਹਾ ਨਹੀਂ ਸਿਲੈਕਟ ਹੋਈ ਸੀ। ਹਾਂਜੀ,
ਅੱਛਾ, ਨਹੀਂ ਕਈ ਐਵੇਂ ਹੁੰਦਾ ਨਾ, ਕੋਈ ਬੰਦਾ ਸਟਾਰ ਬਣ ਜਾਂਦਾ ਜਦੋਂ, ਮਤਲਬ ਉਹਦੇ ਸੁਭਾਅ 'ਚ ਆਟੋਮੈਟਿਕ ਫਰਕ ਆ ਜਾਂਦਾ।
ਨਹੀਂ ਸੁਭਾਅ 'ਚ ਕੋਈ ਫਰਕ ਨਹੀਂ, ਸਾਰਾ ਖਰਚਾ ਆਪਣਾ ਕਰਕੇ ਗਏ ਉਹ ਸ਼ੋਅ ਤੇ।
ਕੋਈ ਖਰਚਾ ਦੂਆ
ਹਾਂਜੀ ਹਾਂਜੀ
ਅੱਛਾ, ਨਹੀਂ ਮਤਲਬ ਹੁਣ ਜਿਵੇਂ ਬਚਪਨ 'ਚ ਤੁਹਾਨੂੰ ਪਹਿਲਾਂ ਮਿਲਦਾ ਸੀ, ਇਕੱਠੇ ਖੇਡਦੇ ਸੀ,
ਸੁਭਾਅ 'ਚ ਨਹੀਂ, ਨੇਚਰ ਤਕਰੀਬਨ
ਹਾਂਜੀ ਹਾਂਜੀ
ਹੁਣ ਮਤਲਬ ਐ ਮਿਲਦਾ ਹੈਗਾ, ਵਧੀਆ ਮਿਲਦਾ ਜਾਂ ਵੀ ਐਵੇਂ
ਹਾਂਜੀ ਹਾਂਜੀ, ਬਿਲਕੁਲ।
ਥੋੜਾ
ਅਣਦੇਖਿਆ ਜਾਂ?
ਨਹੀਂ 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 ਨਹੀਂ, ਕੋਈ ਆਕੜ ਨਹੀਂ, ਕੋਈ ਨਹੀਂ।
ਸ਼ਡਿਊਲ ਬਿਜ਼ੀ ਹੁੰਦਾ, ਪਰ ਫਿਰ ਵੀ ਮਿਲਦਾ। ਹੁਣ ਮਿਲੇ ਇਹਨਾਂ ਨੂੰ, ਜਿੱਦਾਂ ਹੁਣ ਆਏ ਆ ਨਾ ਇੱਥੇ, ਉਹ
ਬਹੁਤ ਵਧੀਆ ਸੁਭਾਅ ਆ, ਬਹੁਤ ਵਧੀਆ ਸੁਭਾਅ ਆ।
ਅੱਛਾ,
ਮਿਲੇ ਸਾਰਿਆਂ ਨੂੰ।
ਚੰਡੀਗੜ੍ਹ ਹੁਣ ਵੀ ਇਹ ਜਿਹੜੇ ਨਵਾਂ ਲਿਆ ਉਹਨੇ ਨਾ, 17 ਚ ਘਰ ਲਿਆ ਨਾ, ਉੱਥੇ ਪਤੰਗ ਸਪੈਸ਼ਲ ਬਸੰਤ ਨੂੰ ਪਤੰਗ ਚੜਾਉਂਦੇ ਉੱਥੇ ਆ ਕੇ ਸਪੈਸ਼ਲ।
ਹਾਂ, ਅੱਛਾ, ਤੁਸੀਂ ਤਾਂ ਨਹੀਂ ਗਏ ਕਦੇ ਉੱਥੇ?
ਜਾਂਦੇ ਆ। ਹਾਂਜੀ ਹਾਂਜੀ, ਜਾਂਦੇ ਆ।
ਅੱਛਾ, ਜਵਾਕ ਜਾਣੇ। ਅੱਛਾ, ਮਤਲਬ ਤੁਹਾਡੇ ਘਰੇ ਆਂਦਾ ਜਾਂਦਾ ਹੁਣ ਵੀ, ਵਧੀਆ ਸਤਿਕਾਰ ਕਰਦਾ।
ਹਾਂਜੀ ਹਾਂਜੀ ਹਾਂਜੀ, ਉਹਨਾਂ ਦੇ ਮਾਤਾ ਜੀ ਹੁਣ ਆਏ ਸੀ, ਰਹਿ ਕੇ ਗਏ ਸਾਰੇ, ਸਾਡੀ ਫੈਮਿਲੀ ਆ
ਰਹਿੰਦੇ ਉਹਦੇ ਪੇਰੈਂਟਸ ਨਾ ਆਉਂਦੇ, ਫਾਦਰ ਸਾਹਿਬ
ਅੱਛਾ, ਪੁਰਾਣਾ ਘਰ ਪਿੰਡ ਦੇ ਵਿੱਚ ਹੈ ਤਾਂ ਦਿਖਾ ਦੋਗੇ ਉਹ ਘਰ?
ਸਾਰੇ ਸਾਡੇ ਪਿੰਡ ਦੇ ਵਿੱਚ ਆ। ਹਾਂਜੀ ਹਾਂਜੀ ਹਾਂਜੀ,
ਅੱਛਾ, ਠੀਕ ਆ। ਤੇ ਇਹ ਬਾਈ ਘਰ ਤੁਸੀਂ ਵੇਖ ਲਓ, ਇਹ ਸਤਿੰਦਰ ਸਰਤਾਜ ਜੀ ਦਾ ਘਰ ਸੀਗਾ।
ਉਹ ਫੋਟੋ ਲੱਗੀ ਹੋਈ ਉਹਨਾਂ ਦੀ।
ਉਹ ਜਿਹੜੀ ਫੋਟੋ ਲੱਗੀ ਹੈ ਡਬਲ ਸੱਸਾ ਸਤਿੰਦਰ ਸਰਤਾਜ ਹੈ ਨਾ। ਤੇ ਇੱਥੋਂ 8-10 ਸਾਲ ਬਾਈ ਨੂੰ ਘਰ ਪਾਈ ਨੂੰ ਹੋ ਗਏ।
ਹਾਂਜੀ ਹਾਂਜੀ
ਉਦੋਂ ਬਾਅਦ ਇਹ ਘਰ 'ਚ ਰਹੇ ਵੀ ਨੇ, ਇਹ ਘਰ ਦੇ ਵਿੱਚ ਰਹੇ ਨੇ।
ਹਾਂਜੀ ਹਾਂਜੀ
ਤੇ ਆ ਬਾਈ ਜਿਹੜਾ ਤੁਸੀਂ ਗੱਲਬਾਤ ਆਪਣੇ ਨਾਲ ਕਰ ਰਹੇ ਹੈ ਨਾ, ਤੇ ਇਹ ਉਹਨਾਂ ਦੇ ਭਾਈ ਨੇ ਨਾ, ਮਤਲਬ ਚਾਚੇ ਤਾਇਆਂ ਦੇ ਨੇ ਆਪ 'ਚ।
ਹਾਂਜੀ ਹਾਂਜੀ,
ਫੈਮਿਲੀ ਨਾਲ ਬਿਲੋਂਗ ਕਰਦੇ ਜਾਣੀ
ਤੇ ਇਹ ਬਾਈ ਜਿਹੜਾ ਤੁਸੀਂ ਵੇਖ ਰਹੇ ਹੋ, ਇਹ ਮਾਸਟਰ ਹੈ, ਇਹ ਸਰਕਾਰੀ, ਇਹ ਸਤਿੰਦਰ ਸਰਤਾਜ ਤੋਂ।
ਜਿੱਦਾਂ ਮੇਰੀ ਮੰਮੀ ਨੂੰ ਮਾਸੀ ਆ ਉਹਨਾਂ ਨੂੰ ਲੱਗ ਕਹਿੰਦੇ।
ਅੱਛਾ, ਸਤਿੰਦਰ ਸਰਤਾਜ ਤੋਂ ਇੱਕ ਕਲਾਸ ਬਾਈ ਜਿਹੜਾ ਅੱਗੇ ਪੜ੍ਹਦਾ ਸੀਗਾ, ਹੈਨਾ?
ਔਰ ਸਾਡੇ ਤੋਂ ਪਿੱਛੇ ਪੜ੍ਹਦਾ ਸੀ ਨਾ। ਹਾਂ, ਅੱਗੇ ਸੀਗੇ ਤੇ ਕੁਲਤਾਰ ਸਾਡੇ ਨਾਲ ਸੀ।
ਅੱਛਾ, ਪੜ੍ਹਾਈ 'ਚ ਕਿਵੇਂ ਸੀ ਬਾਈ?
ਬਹੁਤ ਵਧੀਆ ਹੁਸ਼ਿਆਰ ਸੀ, ਬੜਾ ਇੰਟੈਲੀਜੈਂਟ ਸੀ।
ਤੁਸੀਂ ਜ਼ਿਆਦਾ ਹੁਸ਼ਿਆਰ ਸੀ ਕਿ ਉਹ?
ਨਹੀਂ, ਉਹ ਫਸਟ ਹੀ ਆਉਂਦਾ ਰਿਹਾ
ਉਹ ਵਧੀਆ ਸੀ ਤਕਰੀਬਨ, ਉਹ ਬਹੁਤ ਵਧੀਆ ਸੀ ਕਿਉਂਕਿ ਉਹਨੇ ਵੱਖਰਾ ਵੱਖਰਾ ਜਿਹਾ ਕਰਨਾ ਕੁਛ ਨਾ ਕੁਛ। ਉਹਦੀ ਹਜੇ ਵੀ ਮੈਨੂੰ ਲੱਗਦਾ ਕੁਲਤਾਰ ਨੇ ਕਈ ਵਾਰੀ ਮੈਨੂੰ ਦੱਸਿਆ ਵੱਖਰਾ ਕੁਛ ਲਿਖਿਆ ਆ।
ਅੱਛਾ, ਸਕੂਲ ਦੇ ਵਿੱਚ ਕੰਪੀਟੀਸ਼ਨ ਜੇ ਹੁੰਦੇ ਨੇ, ਲੈਂਦਾ ਸੀ ਹਿੱਸਾ?
ਹਾਂ, ਉਹ ਬੜੇ ਪੂਰਾ ਲੈਂਦਾ ਮਿਊਜ਼ਿਕ ਦੇ ਵਿੱਚ, ਪੜ੍ਹਾਈ 'ਚ ਵੀ ਹੁਸ਼ਿਆਰ ਸੀ,
ਬਹੁਤ, ਪੂਰਾ ਪੂਰਾ ਜੀ ਪੂਰਾ।
ਅੱਛਾ
ਪੜ੍ਹਾਈ 'ਚ ਹੁਸ਼ਿਆਰ ਜਾਣੀ ਪੜ੍ਹਨ ਦਾ ਹੀ ਸੀ ਧਿਆਨ। ਉਹ ਅਸੀਂ ਕੋਈ ਕੋਈ ਬੰਦੇ ਰੇਅਰ ਕੇਸ ਹੁੰਦੇ, ਬੰਦੇ ਪੜ੍ਹਾਈ 'ਚ ਧਿਆਨ ਆ, ਕੋਈ ਸ਼ਰਾਰਤ ਵੱਲ ਲੜਾਈ ਝਗੜਾ ਨਹੀਂ, ਗਲਤ ਨਹੀਂ, ਖਾਣ ਦਾ ਕੋਈ ਸ਼ੌਂਕ ਨਹੀਂ, ਕੋਈ ਇੱਦਾਂ ਨਾ ਵੱਖਰਾ ਜਿਹਾ ਸਟਾਈਲ ਹੁੰਦਾ ਸੀ ਪੜ੍ਹਨ ਦਾ।
ਇਹ ਤੇ ਕੋਈ ਸ਼ਰਾਰਤ ਕੁਛ ਨਹੀਂ ਸੀ,
ਗੌਰਮੈਂਟ ਕਾਲਜ ਸੀ ਰਹੇ ਹੁਸ਼ਿਆਰਪੁਰ।
ਅੱਛਾ, ਮਤਲਬ ਵੀ ਸਾਰੇ ਜਵਾਕਾਂ ਚੋਂ ਅਲੱਗ ਜਾ ਰਹਿਣਾ
ਬਿਲਕੁਲ ਸਿੰਪਲ ਖਾਣਾ।
ਹਾਂ, ਪਤਾ ਲੱਗ ਜਾਂਦਾ ਵੀ ਕੁਛ ਨਾ ਕੁਛ ਹੈ ਇਹਦੇ ਵਿੱਚ।
ਕਰਨਾ ਹੈ।
ਹਾਂ, ਯੂਨੀਵਰਸਿਟੀ ਦਾ ਨਿਖਰ ਗਿਆ ਨਾ ਉਹ, ਯੂਨੀਵਰਸਿਟੀ ਨਿਖਰ।
ਅੱਛਾ, ਜਿਉਂ ਜਿਉਂ ਅੱਗੇ ਪੜ੍ਹਦਾ ਗਿਆ ਕਲਾ
ਕੁਲਤਾਰ ਵੀ ਵਧੀਆ ਸੀ, ਬਹੁਤ ਹੁਸ਼ਿਆਰ ਸੀ।
ਉਹਦੇ ਭਰਾ ਨੇ ਵੀ PhD ਕੀਤੀ, ਉਹਨੇ ਪੰਜਾਬੀ ਦੀ ਕੀਤੀ ਆ
ਨਿਖਰਦੀ ਗਈ।
ਭਰਾ ਨੇ ਵੀ, ਹਾਂ, ਉਹ ਐਂਕਰ ਸੀ, ਬੜਾ
ਕੁਲਤਾਰ ਭਾਜੀ ਨੇ,
ਅੱਛਾ,
ਵਧੀਆ ਰਿਹਾ।
ਉਹ ਪੰਜਾਬੀ ਦੀ PhD।
ਉਹਨਾਂ ਨੇ ਤਾਂ ਨਹੀਂ ਕਦੇ ਕੋਈ ਗੀਤ ਗਾਇਆ?
ਉਹ ਲਿਖਣ ਲੁਖਣ ਦਾ, ਹਾਂ, ਉਹ ਲਿਖਣ ਦਾ, ਕੁਲਤਾਰ ਦਾ ਲਿਖਣ ਦਾ।
ਨਹੀਂ, ਉਹਨਾਂ ਨੇ ਨਹੀਂ, ਉਹ ਤਾਂ ਲਿਖਣ ਲੁਖਣ ਦਾ, ਉਹ ਸ਼ਾਇਰੀ ਕਰਦੇ, ਉਹਨੇ ਪਿੰਡ ਦੇ ਉੱਤੇ ਗਾਇਆ।
ਘਰ ਦਾ ਮਾਹੌਲ ਬੜਾ ਵਧੀਆ ਸੀ।
ਉਹਨੇ ਇੱਕ ਪਿੰਡ ਦਾ ਸਾਰਾ ਗਾਇਆ, ਉਹਦੇ ਵਿੱਚ ਮੇਰਾ ਨਾਂ ਵੀ ਲਿਆ।
ਇਹਨਾਂ ਦੇ ਮਦਰ ਸੀ, ਮਦਰ ਨੇ ਇਹਨਾਂ ਨੇ ਇੰਨਾ ਵਧੀਆ ਨਾ ਕੀ ਕਰਨਾ, ਜਿੱਦਾਂ ਬੜਾ ਵਧੀਆ ਗਾਈਡ ਕਰਨਾ ਨਿਆਣਿਆਂ ਨੂੰ।
ਅੱਛਾ
ਉਹ ਲੱਗਦਾ ਚਾਚੇ ਡੈਡੀ ਇਹਨਾਂ ਦੇ, ਚਾਚਾ ਜੀ ਨੂੰ ਅਸੀਂ ਕਹਿੰਦੇ ਆ,
ਅੱਛਾ
ਉਹ ਨਹੀਂ ਗਾਇਆ ਕੁਲਤਾਰ ਭਾਜੀ ਨੇ ਜਿਹੜਾ ਪਿੰਡ ਦਾ ਗਾਇਆ, ਪਿੰਡ ਦੀਆਂ ਜੂਹਾਂ, ਪਿੰਡ ਦੀਆਂ ਜੂਹਾਂ
ਹਾਸੇ ਮਜ਼ਾਕ ਗੱਲ। ਹਾਂ, ਬੜਾ ਵਧੀਆ
ਅੱਛਾ,
ਇੱਕ ਆ, YouTube ਤੇ ਕੱਢ ਕੇ ਦੇਖ ਸਕਦੇ ਹੋ ਤੁਸੀਂ।
ਕਦੀ ਉਹਨਾਂ ਨੇ ਕੀਤਾ ਨਹੀਂ ਕਦੇ।
ਸਤਿੰਦਰ ਸਰਤਾਜ ਦੇ ਭਾਈ ਨੇ।
ਹਾਂਜੀ, ਪਿੰਡ ਦੀਆਂ ਜੂਹਾਂ, ਉਹ 'ਚ ਸਾਰਾ ਦੱਸਿਆ, ਸਾਰੇ ਬੰਦਿਆਂ ਨਾਂ ਲਿਓ, ਕਿਹੜੇ ਕਿਹੜੇ ਬੰਦੇ ਟੈਲੈਂਟ ਆ, ਕਿਹੜਾ ਬੰਦੇ 'ਚ ਕੀ ਟੈਲੈਂਟ ਸੀ, ਸਾਰਾ ਦੱਸਿਆ ਆ।
ਅੱਛਾ ਅੱਛਾ, ਲਓ ਬਾਈ, ਆਪਾਂ ਪੁਰਾਣੇ ਘਰ ਚੱਲੇ ਆ ਸਰਤਾਜ ਦੇ, ਜਿਹੜਾ ਜੱਦੀ ਘਰ ਸੀ ਨਾ ਬਾਈ, ਜੱਦੀ ਘਰ ਸੀ।
ਹਾਂਜੀ ਹਾਂਜੀ ਹਾਂਜੀ
ਤਾਂ ਉਧਰ ਨੂੰ ਜਿਹੜੀ ਇਹ ਸੜਕ ਜਾ ਰਹੀ ਆ। ਅੱਛਾ, ਇੱਕ ਐਂ ਦੱਸੋ ਬਾਈ, ਪਿੰਡ ਯਾਰ ਕਾਫੀ ਸੁੰਨਾ ਜਿਹਾ ਨਹੀਂ ਲੱਗਦਾ?
ਭਾਜੀ, ਮਾਹੌਲ ਹੋਇਆ ਨਾ ਫਸਲਾਂ ਦਾ, ਮਟਰ, ਆਲੂ, ਇਸ ਕਰਕੇ ਸਾਰੇ ਖੇਤਾਂ 'ਚ ਦੌੜ ਭੱਜ ਪਈ ਆ।
ਅੱਛਾ ਅੱਛਾ, ਤਾਂ ਕਰਕੇ ਵੀ ਮਤਲਬ
ਹਾਂਜੀ, ਸਾਡੇ ਗਾਜਰਾਂ, ਆਲੂ, ਮਟਰ ਬਹੁਤ ਮਸ਼ਹੂਰ ਆ ਇੱਥੇ ਦਾ।
ਠੀਕ ਆ।
ਸਾਡੇ ਪਹਿਲੇ ਨੰਬਰ ਤੇ ਮੰਡੀ ਏਸ਼ੀਆ ਦੀ ਚੱਬੇ ਵਾਲ, ਜਿਹੜੀ ਮਟਰਾਂ ਦੀ ਤੇ ਆਲੂਆਂ ਦੀ।
ਅੱਛਾ
ਬਹੁਤ ਵੱਡੀ ਮੰਡੀ ਹੈ ਸਾਡੇ, ਜਿੱਦਾਂ ਮਟਰ, ਗਾਜਰ।
ਅੱਛਾ ਅੱਛਾ, ਫੋਰਨ ਕਿੰਨੇ ਕੁ ਲੋਕ ਗਏ ਆ ਕੈਨੇਡਾ, ਅਮਰੀਕਾ
ਤਕਰੀਬਨ 50-60%।
ਪਿੰਡ ਦੇ ਵਿੱਚੋਂ?
ਹਾਂਜੀ
50-60% ਜਿਹੜੇ ਲੋਕ ਬਾਹਰ ਜਾ ਰਹੇ ਆ।
ਹਾਂਜੀ, ਇੱਧਰ ਨੂੰ ਭਾਜੀ।
ਅੱਛਾ, ਇੱਧਰ ਆ।
ਹਾਂਜੀ ਹਾਂਜੀ
ਅੱਛਾ, ਇਹ ਇੱਧਰ ਘਰ ਜੱਦੀ ਹੁੰਦਾ ਸੀ ਹੈਂ ਪਹਿਲਾਂ ਵਾਲਾ।
ਹਾਂਜੀ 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 ਹਾਂਜੀ।
ਅੱਛਾ, ਤੇ ਸਰਪੰਚ ਕਿਵੇਂ?
ਸਾਡੀਆਂ ਵੀ, ਸਾਡੀ ਫੈਮਿਲੀ ਸਾਰੀ ਬਾਹਰ ਹੀ, ਚਾਚਾ ਜੀ ਮੇਰੇ ਇੰਗਲੈਂਡ ਆ, ਆਪਣੇ ਘਰ ਲਿਆ ਉਹਨਾਂ ਨੇ ਵੀ।
ਅੱਛਾ,
ਸਾਰੇ ਸਾਡੇ ਤਕਰੀਬਨ ਸਾਰੇ ਇਹਨਾਂ ਦੇ ਭੂਆ ਦੀ ਫੈਮਿਲੀ ਸਾਰੇ ਬਾਹਰ ਆਪਣੇ ਘਰ ਲਿਓ ਸਾਰਿਆਂ ਨੇ।
ਠੀਕ ਆ।
ਉਹ ਘਰ ਲੱਗਦਾ ਮੈਨੂੰ ਬਾਈ ਸਾਹਮਣੇ।
ਨਹੀਂ, ਉਹ ਸਾਡਾ ਪੁਰਾਣਾ ਘਰ ਆ।
ਅੱਛਾ।
ਆ ਤਾਂ ਨਹੀਂ ਸਾਹਮਣੇ ਵਾਲਾ ਜਮੀ ਕਾਲੀ ਜਿਹੀ ਗੇਟ ਵਾਲਾ?
ਉਹ ਸਾਹਮਣੇ ਵਾਲਾ ਨਹੀਂ, ਇਹ ਸਾਡਾ ਪੁਰਾਣਾ ਘਰ ਆ, ਇਹਦੀ ਬੈਕ ਸਾਈਡ ਤੇ ਭਾਜੀ ਦਾ।
ਅੱਛਾ, ਇਹਦੀ ਬੈਕ ਸਾਈਡ ਤੇ ਆ।
ਹਾਂਜੀ ਹਾਂਜੀ।
ਉਹ ਕਿੰਨਾ ਕੁ ਘਰ ਵੱਡਾ?
ਉਹ ਵੀ ਤੇ ਬਰਾਬਰ ਹੀ ਆ ਤਕਰੀਬਨ।
ਅੱਛਾ, ਇਹ ਘਰ ਆਪਣੇ ਰਹਿਣ ਵਾਸਤੇ ਪਾਇਆ ਸੀ ਸਰਤਾਜ ਨੇ, ਜੋ ਸਾਹਮਣੇ ਜਿੱਥੋਂ ਆਪਾਂ ਆਏ ਆ, ਵੀ ਆਪਣੇ ਰਹਿਣ ਵਾਸਤੇ?
ਹਾਂਜੀ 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 ਹਾਂਜੀ।
ਅੱਛਾ
ਤਾਂ ਹੀ ਪਾਇਆ, ਸ਼ੌਂਕ ਸੀ ਉਹਨਾਂ ਨੂੰ ਇੱਥੇ ਪਿੰਡ ਦਾ। ਹਾਲੇ ਵੀ ਆਉਂਦੇ, ਖੇਤਾਂ 'ਚ ਵੀ ਆਉਂਦੇ, ਗੇੜੀ ਮਾਰ ਕੇ ਜਾਂਦੇ।
ਅੱਛਾ, ਵੀ ਸ਼ੁਰੂ ਤੋਂ ਕਿੰਨੀ ਕੁ ਜ਼ਮੀਨ ਸੀ ਜੇ ਆਪਾਂ ਗੱਲ ਕਰੀਏ?
ਜ਼ਮੀਨ ਹੋਣੇ ਸਾਡੇ ਕੋਈ 4-4 ਏਕੜ।
ਸਰਤਾਜ ਭਾਈ ਦੇ ਹਿੱਸੇ ਕਿੰਨੇ ਆਉਂਦੇ, 4 ਕੁ ਕਿੱਲੇ ਕਿ ਘੱਟ?
ਹੁਣ ਤਾਂ ਤਕਰੀਬਨ ਥੋੜੀ ਘੱਟ ਹੋ ਗਈ, ਉਹ ਵੰਡ ਹੋ ਗਈ ਉਹ ਆ।
ਹਾਂ,
ਜਿੱਦਾਂ ਹੋ ਗਏ 2-2.5 ਏਕੜ ਉਧਰ, ਬਾਕੀ ਆਪ ਮੁੱਲ ਵੀ ਲਈਓ ਵੈਸੇ।
ਅੱਛਾ, ਹੁਣ ਤਾਂ ਬਹੁਤ ਬਣਾ ਲਈ ਹੋਣੀ।
ਹਾਂਜੀ ਹਾਂਜੀ ਹਾਂਜੀ।
ਠੀਕ ਆ। ਅੱਛਾ, ਇਹ ਘਰ ਆਪਣਾ ਹੁੰਦਾ ਸੀ ਪਹਿਲਾਂ?
ਇਹ ਆਪਣਾ ਪੁਰਾਣਾ ਘਰ ਸਾਡਾ।
ਅੱਛਾ ਅੱਛਾ, ਹੁਣ ਤੁਸੀਂ ਪਰਾਂ ਰਹਿਣ ਲੱਗੇ ਹੈਂ।
ਹਾਂਜੀ ਹਾਂਜੀ ਹਾਂਜੀ
ਠੀਕ ਆ। ਤੇ ਲੈ ਬਈ ਆਪਾਂ ਸਰਤਾਜ ਦੇ ਪੁਰਾਣੇ ਘਰ ਆ ਗਏ, ਜਿਹੜਾ ਉਹਨਾਂ ਦਾ ਜੱਦੀ ਘਰ ਸੀ। ਕਿਉਂ ਬਾਈ ਤਾਰੀ ਜੀ, ਇਹੀ ਘਰ ਆ ਨਾ ਜੱਦੀ ਘਰ?
ਹਾਂਜੀ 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 ਹਾਂਜੀ।
ਤਾਂ ਆਹ ਘਰ ਦੇ ਵਿੱਚ ਤਾਲਾ ਲੱਗਿਆ ਹੋਏਗਾ ਤੇ ਹਾਲਤ ਵੇਖ ਕੇ ਪਤਾ ਲੱਗਦਾ ਨਾ ਵੀ ਕਾਫੀ ਟਾਈਮ ਹੋ ਗਿਆ ਜਿਹੜਾ ਇਹ ਘਰ ਛੱਡੇ ਨੂੰ, ਕਿਉਂਕਿ ਘਰ ਦੇ ਵਿੱਚ ਘਾਹ ਹੈ ਜਿਹੜਾ ਕਾਫੀ ਉੱਗ ਗਿਆ ਉਹ।
ਤੇ ਉਹ ਹਾਂਜੀ ਹਾਂਜੀ। 15 ਸਾਲ ਪਹਿਲਾਂ ਕੀਤਾ, 2-3 ਮਹੀਨੇ ਪਹਿਲਾਂ, ਹੁਣ ਬਰਸਾਤ ਕਰਕੇ ਫਿਰ ਹੋ ਗਿਆ।
ਅੱਛਾ, ਬਰਸਾਤ ਕਰਕੇ ਹੋ ਗਿਆ।
ਹਾਂਜੀ ਹਾਂਜੀ
ਤਾਂ ਬਰਸਾਤ ਕਰਕੇ ਜਿਹੜਾ ਇਹ ਘਰ ਆਪਾਂ ਕਹਿ ਦਈਏ ਬਾਈ ਦਾ ਕਹਿਣਾ ਹੈਗਾ।
ਹਾਂਜੀ ਹਾਂਜੀ
ਤੇ ਇੱਥੋਂ ਜਿਹੜਾ ਬਾਈ ਜਿਹੜਾ ਇੱਥੋਂ ਗਾਣ ਦੀ ਸ਼ੁਰੂਆਤ ਹੁੰਦੀ ਹੈ ਸਰਤਾਜ ਦੀ, ਹੈ ਨਾ?
ਹਾਂਜੀ ਹਾਂਜੀ ਹਾਂਜੀ।
ਤਾਂ ਉੱਪਰ ਜਿਹੜਾ ਇੱਕ ਚਵਾਰਾ ਬਣਿਆ ਹੋਇਆ ਜੀ ਤੁਸੀਂ ਦੇਖ ਰਹੇ ਹੋ, ਉਸ ਚਵਾਰੇ ਦੇ ਵਿੱਚ ਰਿਆਜ਼ ਕਰਦੇ ਸੀ।
ਥੱਲੇ ਵੀ ਉਹਨਾਂ ਦਾ ਸਮਾਨ ਪਿਆ ਉੱਥੇ, ਖੁੰਡੇ ਖਾਂਡੇ ਵਗੈਰਾ ਸਾਰਾ ਕੁਝ।
ਖੁੰਡੇ, ਹਾਰਮੋਨੀਅਮ ਵਗੈਰਾ।
ਹਾਂਜੀ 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 ਹਾਂਜੀ
ਅੱਛਾ, ਉੱਥੇ ਤਾਂ ਬਾਈ ਦਾ ਜਿਹੜਾ ਸਮਾਨ ਹੈ ਸਰਤਾਜ ਦਾ, ਤਾਂ ਹਾਲੇ ਵੀ ਜਿਹੜਾ ਉੱਥੇ ਮੌਜੂਦ ਹੈ ਉਹ ਚਵਾਰੇ ਦੇ ਵਿੱਚ। ਅੱਛਾ ਬਾਈ, ਤੁਸੀਂ ਜਦੋਂ ਤਿਆਰੀ ਕਰਦਾ ਸੀ ਬੈਠਦੇ ਸੀ ਕੋਲੇ?
ਹਾਂਜੀ ਹਾਂਜੀ ਹਾਂਜੀ।
ਤੁਸੀਂ ਫਿਰ ਸੁਣਨੇ ਨਹੀਂ ਸਿੱਖਿਆ ਹੈਗਾ ਜਾਂ ਆਪਾਂ ਕਹੀਏ ਨਾ,
ਸਾਡਾ ਭਾਈ ਉਹਦਾ ਜਿੱਦਾਂ ਉਹਨਾਂ ਦੀ ਲਗਨ ਲੱਗੀ ਹੋਈ ਉਧਰ ਨੂੰ।
ਉਹਦਾ ਫਿਰ ਆਪਣੇ ਲਗਨ ਉਹਦੀ ਅਵਸਥਾ ਹੈ, ਅਸੀਂ ਆਪਣੇ ਕੰਮ
ਅੱਛਾ, ਨਹੀਂ ਉਹ ਬਾਲੇ ਨਾ ਆਪਣੇ ਗਾਇਕੀ ਨੂੰ ਕੰਜਰ ਕਿੱਤਾ ਜਾਂ ਮੰਨਦੇ ਹੁੰਦੇ ਆ ਪਿੰਡਾਂ ਦੇ ਵਿੱਚ, ਵੀ ਇਹ ਜਿਹਾ ਹੈਗਾ ਸੀ ਮਾਹੌਲ।
ਮੇਰਾ ਸ਼ੁਰੂ ਭਾਜੀ ਉਹਨੇ ਕੰਜਰ ਵਾਲਾ ਕੋਈ ਕਿੱਦਾਂ ਦਾ ਕੰਮੇ ਨਹੀਂ ਕੀਤਾ ਕੋਈ।
ਨਹੀਂ ਤਾਂ ਉਹ ਤਾਂ ਪੜ੍ਹਿਆ ਲਿਖਿਆ ਬੰਦਾ ਸੀ, ਉਹ ਤਾਂ ਪੜ੍ਹਾਈ ਕਰਕੇ ਆਇਆ ਇੱਧਰ।
ਉਹਨਾਂ ਨੇ ਤਾਂ ਕੋਈ ਜਿੰਨਾ ਵੀ ਗਾਇਆ ਕੋਈ ਲੱਚਰ ਗਾਇਆ ਨਹੀਂ।
ਉਹ ਜਿੰਨੇ ਵੀ ਮਿਊਜ਼ਿਕ ਸਿੱਖਿਆ ਪੜ੍ਹੇ ਲਿਖੇ।
ਨਹੀਂ ਲੱਚਰ ਨਹੀਂ ਗਾਇਆ ਉਹ। ਵੈਸੇ ਲੱਗਦਾ ਨਾ ਵੀ ਜਦੋਂ ਆਪਾਂ ਬਾਜੇ ਤੇ ਹੀ ਬਹਿ ਗਏ ਤਾਂ ਬੜੇ ਲੋਕਾਂ ਦਾ ਕਹਿਣਾ ਹੁੰਦਾ ਹੈਗਾ, ਸਾਡੇ ਤੁਹਾਡੇ ਪਤਾ ਨਹੀਂ ਸਾਡੇ ਵੱਲ ਕਰੀਏ ਤਾਂ ਅਗਲਾ ਕਹੂਗਾ ਉਹ ਕਿਹੜੇ ਫੁੱਦੂ ਜਿਹੇ ਕੰਮਾਂ 'ਚ ਪੈ ਗਿਆ, ਕੰਜਰ ਕਿੱਤੇ 'ਚ ਪੈ ਗਿਆ, ਸਾਡੇ
ਹਾਂਜੀ ਹਾਂਜੀ। ਨਹੀਂ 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 ਨਹੀਂ।
ਉਹ ਨਹੀਂ, ਇਹ ਤਾਂ ਪੜ੍ਹ ਕੇ ਨਾ ਪੜ੍ਹਾਈ, ਇਹ ਤਾਂ ਪੜ੍ਹਾਈ ਕੀਤੀ ਪਹਿਲੇ ਮਿਊਜ਼ਿਕ ਦੀ,
ਲੋਕ ਹੈ।
ਪੜ੍ਹਾਈ ਕੀਤੀ ਹੈ ਨਾ
ਅੱਛਾ
ਅਸਲ 'ਚ ਗ੍ਰੈਜੂਏਸ਼ਨ ਕੀਤੀ, ਉਹ 'ਚ ਮਿਊਜ਼ਿਕ ਰੱਖਿਆ, ਐਮਫਿਲ ਕੀਤੀ, PhD ਕੀਤੀ, ਪੂਰਾ ਪਰਫੈਕਟ
ਬਿਲਕੁਲ, ਉਹਨਾਂ ਨੇ ਸਭ ਕੁਝ ਕਰਕੇ ਮਿਊਜ਼ਿਕ ਦੀ ਪੜ੍ਹਾਈ ਕੀਤੀ ਸਾਰੀ।
ਅੱਛਾ,
ਹੋ ਕੇ ਵੀ ਇਸ ਫੀਲਡ 'ਚ ਆਏ ਉਹ। ਇਹ ਨਹੀਂ
ਤਾਂ ਜੇ ਆਪਾਂ ਕੁੱਲ ਮਿਲਾ ਕੇ ਗੱਲ ਕਰੀਏ ਨਾ, ਕੋਈ ਬਹੁਤੀ ਜ਼ਮੀਨ ਜਾਇਦਾਦ ਵਾਲੇ ਨਹੀਂ ਸੀ, ਇੱਕ ਨਾਰਮਲ ਜੇ ਘਰੋਂ ਸੀਗੇ, ਹੈਨਾ?
Normal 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 simple.
normal family ਪਿੰਡਾਂ 'ਚ, ਹਾਂ ਪਿੰਡਾਂ 'ਚ, ਹਾਂ ਮਿਹਨਤ ਕੀਤੀ।
ਬਿਲਕੁਲ ਨਾਰਮਲ ਫੈਮਿਲੀ ਚੋਂ ਬਿਲੋਂਗ ਕਰਦੇ ਸੀ ਸਰਤਾਜ ਸਾਹਿਬ। ਆ ਤੁਸੀਂ ਘਰ ਵੇਖ ਲਓ, ਦੇਖ ਲਓ, ਇਹੋ ਜਿਹਾ ਘਰ ਦੇਖੋ ਜਮੀ ਜਿਹੜਾ ਆਪਾਂ ਕਹਿ ਦਈਏ ਵੀ ਬਹੁਤ ਧਰਤੀ ਤੋਂ ਸੜਕਾਂ ਤੋਂ ਨੀਵਾਂ ਘਰ ਹੈ ਬਿਲਕੁਲ।
ਤੇ ਗੱਲ ਕਰੀਏ ਕਮਰਿਆਂ ਦੀ, ਮੈਨੂੰ ਲੱਗਦਾ 3 ਤੋਂ 4 ਕਮਰੇ ਹੋਣਗੇ, 5 ਕਮਰੇ ਹੋਣਗੇ।
ਪੰਜ ਕਮਰੇ ਆ,
ਜਗ੍ਹਾ ਜਿਹੜੀ 3 ਕੁ ਵਿਸਵੇ ਜਗ੍ਹਾ, 5 ਕੁ ਮਰਲੇ, ਹਾਂ 5-6 ਮਰਲੇ ਹੋਣਗੇ।
ਪੰਜ ਛੇ ਮਰਲੇ। ਹਾਂਜੀ,
ਤਾਂ ਬਸ ਇੰਨੀ ਕੁ ਜਗ੍ਹਾ ਦੇ ਵਿੱਚ ਜਿਹੜਾ ਇਹ ਘਰ ਬਣਿਆ ਹੋਇਆਗਾ।
ਪਰ ਹੁਣ ਭਾਜੀ ਇਹ ਉਦੋਂ ਦੇ ਪੰਜ ਮਰਲੇ ਸਾਨੂੰ ਬਹੁਤ ਵੱਡੇ ਲੱਗਦੇ ਸੀ ਹੁਣ ਦੇ ਹਿਸਾਬ ਨਾਲ।
ਮਿਹਨਤ ਕਰਕੇ ਨਹੀਂ, ਉਸ ਟਾਈਮ ਅੱਜ ਤੋਂ 20 ਸਾਲ
ਅੱਛਾ
ਉਦੋਂ ਇਹ ਘਰ ਬਹੁਤ ਵਧੀਆ ਸੀ ਉਹਨਾਂ ਟਾਈਮਾਂ 'ਚ, ਜਦੋਂ ਉਹਨਾਂ ਟਾਈਮਾਂ 'ਚ,
ਪਹਿਲਾਂ ਪੰਜ ਮਰਲੇ ਬਹੁਤ ਸੀ, ਬੜਾ ਸਾਫ ਸੁਥਰਾ ਵਧੀਆ ਸੀ।
ਅੱਛਾ, ਉਦੋਂ ਵਧੀਆ ਸੀਗਾ,
ਖਰਾਬ ਕੋਠੀ ਦਿਖਾਉਂਦੀ ਜਿਹੜੇ ਹੁਣ ਕਦੀ ਕੋਠੀ ਕਹਿੰਦੇ ਆ।
ਪਰ ਹਾਂ ਉਦੋਂ ਇੰਨੇ ਵੱਡੇ ਘਰ ਨਹੀਂ ਪਏ ਹੋਏ ਸੀ, ਹਨਾ।
ਉਹ ਦੇਖੋ ਬਾਲੇ ਨੇ ਟੀਅਰ ਪਿਓ ਆ ਲੋਹੇ
ਇਹਨਾਂ ਘਰਾਂ 'ਚ ਮਿਹਨਤ ਕਰਕੇ ਬੰਦੇ
ਹਾਂ ਬਿਲਕੁਲ
ਦੇ।
ਉੱਠ ਗਏ।
ਠੀਕ ਆ।
ਹਾਂਜੀ, ਜਾਂ ਸਦੀਰੀਆਂ ਨਹੀਂ ਹੈਗੀਆਂ, ਗਾਡਰ ਤੇ ਉਹ ਪਾਏ ਹੋਆ ਦੂਸਰੇ ਟੀਅਰ।
ਅੱਛਾ ਅੱਛਾ, ਤਾਂ ਬਾਈ ਕੁੱਲ ਮਿਲਾ ਕੇ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਨਾ, ਤੁਸੀਂ ਸਾਨੂੰ ਘਰ ਦਿਖਾਇਆ।
ਹਾਂਜੀ ਹਾਂਜੀ।
ਤੇ ਬਾਈ ਮਿੱਤਰ ਸੀ ਜਿਹੜੇ ਆਪਾਂ ਨੂੰ ਮਿਲੇ ਸਰਤਾਜ ਦੇ ਪਿੰਡ ਤੇ। ਬਾਕੀ ਜਿਹੜਾ ਤੁਸੀਂ ਸਾਰੀ ਵੀਡੀਓ ਵੇਖੀ ਹੋਣੀ ਤੇ ਸ਼ੇਅਰ ਜ਼ਰੂਰ ਕਰ ਦਿਓ। ਤੇ ਇਹ ਘਰ ਬਾਈ,
ਹੁਣ ਵੀ ਜਿਹੜੇ ਮੈਂ ਜਿੱਦਣ ਆਏ ਭਾਜੀ, ਮੇਰੇ ਚਾਰ ਗਾਣੇ ਸਪੈਸ਼ਲ ਲਗਾਏ ਉਹਨਾਂ ਨੇ
ਅੱਛਾ
ਮੇਰੇ ਕਹੇ ਤੇ, ਚਾਰ ਗਾਣੇ।
4 ਗਾਣੇ ਕਿਹੜੇ
ਹਾਂਜੀ, ਇੱਕ ਤਾਂ ਆਹ ਜਿੱਤ ਦੇ ਨਿਸ਼ਾਨ ਝੰਡੇ ਨਾਲ, ਦੂਜਾ ਵਾਰ ਖੰਡੇ ਨਾਲ, ਹਾਂਜੀ,
ਲਾਏ ਜਾਂਦੇ ਝੰਡੇ ਨਾਲ, ਪਹਿਲਾ ਵਾਰ ਕਲਮਾਂ ਨਾਲ, ਦੂਜਾ ਵਾਰ ਖੰਡੇ ਨਾਲ। ਚਾਰ ਹੀ ਤਰੀਕਿਆਂ ਨਾਲ ਕਰੇ ਬੰਦਾ ਕੰਮ ਸਦਾ, ਸ਼ੌਂਕ ਨਾਲ, ਪਿਆਰ ਨਾਲ, ਲਾਲਚ ਜਾਂ ਡੰਡੇ ਨਾਲ, ਜਿੱਤ ਦੇ ਨਿਸ਼ਾਨ।
ਨਾਲ ਨਾਲ ਡੰਡੇ ਨਾਲ, ਹਾਂਜੀ ਹਾਂਜੀ।
ਹਾਂ ਬਹੁਤ ਵਧੀਆ ਮਸ਼ਹੂਰ ਹੋਇਆ ਸੀ ਇਹਨਾਂ ਗਾਣਾ।
ਇੱਕ ਪਾਣੀ ਪੰਜਾਂ ਦਰਿਆਵਾਂ ਵਾਲਾ, ਹਾਂਜੀ ਹਾਂਜੀ।
ਪਾਣੀ ਪੰਜਾਂ ਦਰਿਆਵਾਂ ਵਾਲਾ ਨਹਿਰੀ ਹੋ ਗਿਆ। ਹੋਰ
ਤੇ ਕਾਫੀ ਲਵਾਏ ਦੋ ਜਿਹੜੇ ਮੈਨੂੰ ਹੁਣ ਯਾਦ ਨਹੀਂ, ਚਾਰ ਗਾਣੇ ਜਾਣੀ ਮੇਰੇ ਲਾ ਤੇ।
ਅੱਛਾ, ਤਾਂ ਮਤਲਬ ਜਦੋਂ ਇੱਥੇ ਖਾੜਾ ਲੱਗਿਆ ਤੁਹਾਡੀ ਫਰਮਾਇਸ਼ ਤੇ ਗੀਤ ਗਾਏ।
ਚਲੋ 16 ਅਪ੍ਰੈਲ ਨੂੰ
ਹਾਂਜੀ ਹਾਂਜੀ ਹਾਂਜੀ।
ਅੱਛਾ,
ਸਾਰੇ ਕਹਿੰਦੇ ਸੀ ਮਗਰ ਬੈਠੇ ਆ, ਸੱਚ ਦੇ ਵਾਲੇ ਸੀਗੇ, ਸੱਚ ਦੇ ਬਾਅਦ ਨਹੀਂ ਬਿਲੋਂਗ ਕੀਤਾ ਨਾਲ ਉਹਨਾਂ ਦਾ ਸੀਗਾ।
ਫਿਰ ਗਾਵਣਗੇ ਵੀ ਕਿਉਂ ਨਹੀਂ, ਬਚਪਨ ਦੇ ਦੋਸਤਾਂ ਨੂੰ ਇਕੱਠੇ ਖੇਡੇ ਹੋਏ ਹੋ ਤੁਸੀਂ, ਹੈਨਾ।
ਹਾਂਜੀ ਹਾਂਜੀ ਹਾਂਜੀ।
ਲਾ ਲੈਂਦੇ।
ਤਾਂ ਸ਼ੁਕਰੀਆ ਬਾਈ ਜੀ।
ਅਸੀਂ ਪੂਰਾ ਇੰਜੋਏ ਕੀਤਾ ਜੀ ਉੱਥੇ।
ਅੱਛਾ ਸ਼ੁਕਰੀਆ, ਫਿਰ ਆਪਾਂ ਮਿਲਦੇ ਹਾਂ ਚੰਗਾ, ਕਦੇ ਸਬੱਬ ਬਣਿਆ ਤਾਂ ਮਾਸਟਰ ਜੀ
ਓਕੇ ਜੀ, ਓਕੇ।
ਠੀਕ, ਓਕੇ ਜੀ, ਜ਼ਰੂਰ ਚਾਹ ਪਾਣੀ ਪੀਂਦੇ।
ਜ਼ਰੂਰ ਮਿਲਾਂਗੇ, ਹੈਨਾ। ਤੇ ਬਾਕੀ ਦੋਸਤੋ ਇਹ ਘਰ ਸੀਗਾ ਬਾਈ ਸਰਤਾਜ ਦਾ, ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਵਧੀਆ ਲੱਗੀ ਤਾਂ।
ਸਰਤਾਜ ਵੀ ਆਪਣਾ ਫਰੈਂਡ ਆ।
ਤੁਹਾਡੇ ਕੀ ਲੱਗਦੇ ਨੇ?
ਮੇਰੇ
ਚਾਚਾ ਜੀ ਲੜਕੇ
ਤੁਹਾਡੇ ਚਾਚੇ ਜੀ।
ਭਰਾ ਬ੍ਰਦਰ ਇਹ ਲੱਗਦੇ ਸਾਡੇ ਦੋਨਾਂ ਦੇ।
ਠੀਕ ਹੈ, ਠੀਕ ਹੈ, ਸਮਝ ਗਈ ਗੱਲ ਮੈਂ।
Cousin brother.
ਕੈਸੇ ਕਜ਼ਨ ਬ੍ਰਦਰ ਚਾਚਾ ਬੜਾ ਖੇਡ ਸੀ, ਆਸਾਮ ਜਾ ਕੇ ਚੱਲਦਾ ਸੀ ਨਾ ਸਾਰਿਆਂ ਨੂੰ।
ਹਾਂ, ਇੱਕ ਮਿੰਟ ਮਾਸਟਰ ਜੀ। ਤਾਂ ਮਿੱਤਰੋ, ਸਰਤਾਜ ਬਾਈ ਦੇ ਘਰ ਦੇ ਅੱਗੇ ਖੜੇ ਆ ਤੇ ਬਾਈ ਹਰਜਾਪ ਹੋਰੀ ਨੇ ਆਪਣੇ ਨਾਲ, ਚਾਚੇ ਤਾਇਆਂ ਦੇ ਲੜਕੇ ਨੇ ਆਪ ਚੋਂ, ਬਾਈ ਹੋਰਾਂ ਦੇ ਫਰੈਂਡ ਨੇ। ਤੇ ਹੋਰ ਠੀਕ ਠਾਕ ਹੋ ਹਰਜਾਪ ਬਾਈ?
ਐ ਚੜ੍ਹਦੀ ਕਲਾ।
ਅੱਛਾ, ਤੁਸੀਂ ਤਾਂ ਫਿਰ ਬਚਪਨ ਤੋਂ ਨਾਲ ਰਹੇ ਹੋਵੋਗੇ ਬਾਈ ਹੋਰਾਂ ਦੇ?
ਹਾਂਜੀ ਹਾਂਜੀ।
ਕਿੰਨੇ ਕੁ ਸਾਲ ਤੁਸੀਂ ਨਾਲ ਰਹੇ ਹੋਵੋਗੇ, ਕਿਉਂਕਿ ਕਾਫੀ ਸਾਲ ਹੋ ਗਏ ਉਹਨਾਂ ਨੂੰ ਗਏ ਨੂੰ।
ਅਸੀਂ ਜਿੱਦਾਂ ਪਲੱਸ 2 ਨਹੀਂ ਕੀਤੀ, ਪਲੱਸ 2 ਤੱਕ ਨਾਲ ਹੀ ਰਹੇ ਉਹਦੇ।
ਅੱਛਾ ਜੀ।
ਹਾਂਜੀ।
ਬਾਈ ਕਿਹੋ ਜਿਹਾ ਸੁਭਾਅ ਸੀ ਉਹਨਾਂ ਦਾ?
ਸੁਭਾਅ ਬਹੁਤ ਵਧੀਆ।
ਹੁਣ ਵੀ ਆਉਂਦੇ ਨੇ ਪਿੰਡ?
ਪਿੰਡ ਆਉਂਦੇ ਆ, ਸਾਡੇ ਕੋਲ ਆਉਂਦੇ ਆ ਆਪਾਂ।
ਅੱਛਾ, ਘਰੇ ਗੇੜਾ ਗੂੜਾ ਮਾਰਦੇ ਨੇ।
ਹਾਂਜੀ।
ਹਾਂਜੀ ਹਾਂਜੀ
ਤੇ ਬਾਈ ਹੋਰਾਂ ਦੇ ਮੈਂ ਘਰੇ ਗਿਆ ਸੀ, ਬਾਈ ਹੋਰਾਂ ਦੇ ਘਰੇ ਮੈਂ ਕਿਹਾ PB 13 number 911 ਗੱਡੀ ਖੜੀ ਆ,
ਸਫਾਰੀ ਕਰੀ, ਸਫਾਰੀ ਗੱਡੀ
ਸੁਭਾਅ ਹਾਂਜੀ।
ਸਫਾਰੀ ਗੱਡੀ ਹੈ ਨਾ, 911 ਸਿੱਧੂ ਮੂਸੇ ਵਾਲਾ ਨੰਬਰ ਲੈਤਾ ਹੋਇਆ ਬਾਈ ਹੋਰਾਂ ਨੇ।
ਹਾਂਜੀ ਹਾਂਜੀ ਹਾਂਜੀ। ਭਾਜੀ ਦਾ ਜਾਮਾ ਵੀ ਚੋਰੀ ਹੋਇਆ ਸੀ ਚੰਡੀਗੜ੍ਹ ਯੂਨੀਵਰਸਿਟੀ 'ਚ।
ਇਹ ਬਾਈ ਹੋਰਾਂ ਦਾ
ਗੋਆ ਨੰਬਰ ਨਹੀਂ, ਸਰਤਾਜ ਭਾਜੀ ਦਾ।
ਸਰਤਾਜ ਦਾ
ਉਹ ਕਿਵੇਂ ਹੋਇਆ ਸੀ ਜੀ?
ਚੰਦਰਪਾਲ ਹੋਣਾ
ਉਹ ਵੈਸੇ ਚੋਰੀ ਹੋ ਗਿਆ ਸੀ।
ਉਹ ਜਿੱਥੇ ਹੋਸਟਲ 'ਚ ਪੜ੍ਹਦਾ ਸੀਗਾ ਉਹ ਆਪ ਹੋਸਟਲ
ਉੱਥੇ ਬਸ ਮੈਂ ਕਿਸੇ ਨੂੰ ਪਸੰਦ ਆ ਗਿਆ ਨਹੀਂ, ਏਦਾਂ ਹੀ ਕਿਸੇ ਨੂੰ ਪਸੰਦ ਆ ਗਿਆ।
ਉਹ ਜਾਮਾ ਗਾਣਾ ਉੱਤੇ ਗਾਇਆ
'ਚ ਬੁੜਿਆ ਸਾਲੇ ਕਹਿੰਦੇ।
ਉਹ ਸੀ ਅੱਧੀ ਕਿੱਕ ਤੇ ਸਟਾਰਟ ਮੇਰਾ ਜਾਮਾ,
ਭਾਜੀ ਨੇ, ਉਹਦਾ ਜਾਮਾ ਉੱਤੇ
ਹਾਂ, ਉੱਤੇ
ਹੋਰ ਦੱਸ,
ਗਾਇਆ।
ਗੀਤ ਬਣਾਇਆ ਸੀ ਵੀ ਉਹਨਾਂ ਚੋਰੀ ਹੋਟਲ।
ਅੱਛਾ, ਉਹ ਤੇ ਗਏ ਸੀ।
ਹਾਂ ਹਾਂਜੀ, ਗੋਆ ਨੰਬਰ ਜਾਮਾ ਆ, ਹੱਲੇ ਵੀ ਮਿਲ ਜਾਏ, ਉਹਦਾ 2 ਲੱਖ ਰੁਪਇਆ ਇਨਾਮ ਰੱਖਿਆ ਆ।
ਅੱਧੀ ਕਿੱਕ ਤੇ ਸਟਾਰਟ ਮੇਰਾ ਜਾਮਾ ਨਹੀਂ, ਹੋਰ ਦੱਸ ਕੀ ਭਾਲਦੀ। ਅੱਛਾ
ਹਾਂਜੀ
ਅੱਛਾ, ਹਾਲੇ ਇਨਾਮ ਰੱਖਿਆ 2 ਲੱਖ ਰੁਪਇਆ?
2 ਰੁਪਇਆ।
ਹਾਂਜੀ ਹਾਂਜੀ ਹਾਂਜੀ
ਸਹੀ ਗੱਲ ਆ ਬਾਈ ਇਹ?
ਸਰਤਾਜ ਬਾਈ,
ਹਾਂਜੀ ਹਾਂਜੀ।
ਹਾਂਜੀ ਹਾਂਜੀ ਹਾਂਜੀ।
ਕਿ ਕਾਰਨ 2 ਲੱਖ ਰੁਪਏ ਦੇ ਇਨਾਮ ਦਾ ਐਡੀ ਕੀ ਖਾਸੀਅਤ ਆ ਜਾਮੇ 'ਚ ਬਾਈ?
ਉਹਦੇ ਨਾਲ ਜੁੜੀਆਂ ਨਾ ਯਾਦਾਂ।
ਉਹਦੇ ਨਾਲ ਜ਼ਿਆਦਾ ਜੁੜੀਆਂ ਗੋਆ ਦਾ ਨੰਬਰ ਆ, ਗੋਆ ਨੰਬਰ ਦਾ ਕਰੇਜ਼ ਬਹੁਤ ਆ ਚੰਡੀਗੜ੍ਹ 'ਚ।
ਗੋਆ ਦਾ ਨੰਬਰ ਆ ਤੇ ਭੂਆ ਜੀ ਦੇ ਮੁੰਡੇ ਨੇ ਗਿਫਟ ਕੀਤਾ ਸਾਨੂੰ।
ਅੱਛਾ, ਨੰਬਰ ਕਿੰਨਾ ਦੀ ਬਾਈ ਉਹਦਾ ਜ਼ਿਆਦਾ?
ਗੋਆ ਨੰਬਰ ਆ, ਇਹਨਾਂ ਨਹੀਂ ਪਤਾ ਗੋਆ ਨੰਬਰ ਆ।
ਅੱਛਾ, ਗੋਆ ਨੰਬਰ ਆ।
ਹਾਂਜੀ।
ਲੈ।
ਯੂਨੀਵਰਸਿਟੀ ਚੋਰੀ ਹੋ ਗਿਆ ਸੀ?
ਹਾਂਜੀ ਹਾਂਜੀ।
ਯੂਨੀਵਰਸਿਟੀ।
ਅੱਛਾ।
ਲੈ ਬਾਈ, ਇੱਕ ਗੱਲ ਹੋਰ ਦੱਸਦੀ ਮੈਂ, ਇੱਕ ਸਰਤਾਜ ਬਾਈ ਦਾ ਜਾਮਾ ਜਿਹੜਾ ਚੰਡੀਗੜ੍ਹ ਗੋਆ ਨੰਬਰ ਦਾ, ਉਹ ਚੋਰੀ ਹੋ ਗਿਆ ਸੀ।
ਹਾਂ,
ਬਾਈ ਜੇ ਕਹਿੰਦਾ ਹੁਣ ਵੀ ਲੱਭਦੇ ਤਾਂ 2 ਲੱਖ ਰੁਪਏ ਦਾ ਜਿਹੜਾ ਇਨਾਮ ਹੈ। ਤੇ ਇਹ ਗੱਲ ਜਿਹੜੀ ਬਾਈਆਂ ਤੋਂ ਸੁਣਨ ਨੂੰ ਮਿਲੀ ਹੈ ਨਾ, ਜਿਹੜੇ ਉਹਨਾਂ ਦੇ ਕਰੀਬੀ ਨੇ।
ਅੱਛਾ, ਸਰਪੰਚੀ ਦਾ ਕੀ ਮਾਹੌਲ ਚੱਲ ਰਿਹਾ ਬਾਈ ਪਿੰਡ 'ਚ?
ਸਰਪੰਚੀ ਦਾ ਜੀ ਸਾਰੇ ਭਰਾਵਾਂ ਦਾ
ਬਹੁਤ ਗਰਮ ਆ ਜੀ।
ਅੱਛਾ।
ਹਾਂਜੀ।
ਆਸ਼ੀਰਵਾਦ ਚਾਹੀਦਾ, ਮਿਲ ਮਿਲਾ ਕੇ ਅਸੀਂ ਤਾਂ ਕਹਿੰਦੇ ਸਹਿਮਤੀ ਨਾਲ ਹੀ ਹੋ ਜਾਏ।
ਕਹਿੰਦੇ ਕਾਫੀ ਬੰਦੇ ਖੜੇ ਨੇ ਤੁਹਾਡੇ ਇਸ ਵਾਰ ਉਰੋਂ ਹੈ।
ਹਾਂਜੀ, ਬਹੁਤ ਵਧੀਆ, ਹਾਲੇ ਤੱਕ ਵੀ ਇੰਤਜ਼ਾਰ ਕਰਦੇ ਹਾਂ ਅਸੀਂ, ਹਾਲੇ 2 ਦਿਨ ਬਾਕੀ ਆ।
ਅੱਛਾ ਜੀ।
ਸਾਰੇ ਭਰਾਵਾਂ ਨੂੰ ਮਿੰਨਤ ਕਰਦੇ ਹਾਂ ਅਸੀਂ ਵੀ ਜੇ ਹਾਲੇ ਤੱਕ ਵੀ ਉਹ ਮੰਨ ਜਾਣ ਤਾਂ ਬਹੁਤ ਵਧੀਆ ਹੈ, ਰਜ਼ਾਮੰਦੀ ਦੇ ਨਾਲ ਸਾਰੇ ਪਿੰਡ ਦੀ ਭਲਾਈ ਆ ਇਹਦੇ ਵਿੱਚ।
ਠੀਕ ਹੈ। ਠੀਕ ਹੈ। ਬਹੁਤ ਵਧੀਆ ਗੱਲ। ਠੀਕ। ਠੀਕ ਹੈ, ਧੰਨਵਾਦ ਜੀ ਗੱਲਬਾਤ ਕਰਨ ਵਾਸਤੇ।